ਮਾਂ, ਐਂ ਕਹਿੰਦੀ ਸੀਗੀ ਭਾਈ ਚੁੰਨੀ ਚੜਾਵਾ ਤਾਂ ਕਰ ਲਿਆ ਛੋਟੇ ਦਾ, ਕੁਛ ਨਹੀਂ ਦਿੱਤਾ ਉਹਨਾਂ ਨੇ, ਨਾ ਆਪਾਂ ਕੁਛ ਕਿਹਾ।
ਹਾਂ। ਹਾਂ। ਹਾਂ।
ਹੁਣ ਮੂਹਰੇ ਨਾ ਨਵਾਣੀ ਦਾ ਤਿਉਹਾਰ ਆਉਂਦਾਗਾ, ਤੇ ਹੁਣ ਤੂੰ ਉਹਨੂੰ ਕਹਿੰਦੀ ਭਾਈ ਵੀ ਮੈਂ ਚੱਜ ਨਾਲ ਲੈ ਕੇ ਦੇ ਕੇ, ਨਾਲੇ ਜਠਾਣੀ ਦਾ ਸੂਟ, ਸੱਸ ਦਾ ਸੂਟ, ਨੰਦ ਦਾ ਸੂਟ, ਸਾਰੇ ਤਾਂ ਕਹੇ ਭਈ ਮੇਰੇ ਸਰੀਕੇ ਦੇ ਕੱਪੜੇ ਆਉਣ
ਹਾਂ। ਹੂੰ।
ਤੇ ਵਧੀਆ ਲੈਣ ਦੇਣ ਹੋਵੇ ਅਲਮਾਰੀ ਦਾ, ਜਾਂ ਜਾਂ ਕੂਲਰ ਸਰਦਾ ਅਗਲਾ ਕੂਲਰ ਦੇਵੇ, ਫਰਿੱਜ ਸਰਦਾ ਫਰਿੱਜ। ਉਹਨਾਂ ਨੂੰ ਬਈ ਤੂੰ ਫੋਨ ਜਸ਼ਨ ਨੂੰ ਕਹਿੰਦੀ ਜਦੋਂ ਤੇਰੇ ਕੋਲੇ ਆਈ।
ਲੈ ਹੁਣ ਕਹੂੰਗੀ ਨੱਕ ਵਢਾਉਣਾ ਮੈਂ ਆਪਦੇ ਸਰੀਕੇ 'ਚ।
ਹਾਂ।
ਕਹੂੰਗੀ ਉਹ ਤਾਂ ਚੱਲ ਆਪਾਂ ਨੇ ਆਪਣੀ ਮਜਬੂਰੀ ਸੀ ਵੀ ਚੱਲ ਦੇਖਣ ਗਏ ਲੈ ਆਏ ਆਪਾਂ, ਉਹਨਾਂ ਨੇ ਨਹੀਂ ਕੁਛ ਦਿੱਤਾ।
ਹਾਂ, ਆਪਾਂ ਕੀ ਕਹਿ ਹਾਂ
ਤੇ ਹੁਣ ਤਾਂ ਅਗਲੇ ਨੂੰ ਕਹਾਂਗੀ ਵੀ ਭਾਈ ਤਿਉਹਾਰ ਤਾਂ ਵਧੀਆ, ਮੈਂ ਤਾਂ ਉੱਥੇ ਹੀ ਕਹਤਾ ਸੀ ਵੀ ਤਿਉਹਾਰ ਸਾਡੇ ਵਧੀਆ ਹੋਣ ਭਾਈ।
ਹਾਂ, ਮੈਂ ਤਾਂ ਕਹਿੰਦੀ ਚੰਗੀ ਨਹੀਂ ਲੱਗਦੀ ਮੈਨੂੰ ਤਾਂ, ਅਗਲੀ ਆਖੂ ਜਠਾਣੀ ਆ ਮੇਰੀ, ਸਰੀਕਣੀ ਆ।
ਹੈਂ,
ਤੂੰ ਕਹੀ ਨਾ ਆਪੇ।
ਕੋਈ ਨੀ ਕੋਈ ਨੀ, ਆ ਜਾਂਦੇ ਜਸ਼ਨ ਨੂੰ ਮੇਰੇ ਕੋਲੇ, ਮੈਂ ਕਹਿਣੀ ਆ।
ਠੀਕ ਹੈ, ਚੰਗਾ, ਮੈਂ ਕੋਈ ਕੰਮ ਕਰ ਲਾਂ।
ਹਾਂ ਕਰ ਲੈ। ਜਸ਼ਨ,
ਹਾਂ ਮਾਂ,
ਕੀ ਕਰਦੀ ਐ?
ਮੈਂ ਬਾਹਰ ਝਾੜੂ ਜਿਹਾ ਕੱਢ ਕੇ ਆਈ ਸੀ।
ਐਂ ਕਹਿੰਦੀ ਸੀ ਮੈਂ, ਤੇਰੇ ਪੇਕਿਆਂ ਨੂੰ ਫੋਨ ਕਰਦੇ ਭਾਈ, ਤੇ ਆਹ ਨਮਾਣੀ ਦਾ ਤਿਉਹਾਰ ਆਉਂਦਾ ਮੂਹਰੇ, ਸਾਰੇ ਦਾ ਪਰਿਵਾਰ ਦੇ ਕੱਪੜੇ ਹੋਣ।
ਹੂੰ। ਮੈਂ ਕਾਹਦੇ ਵਾਸਤੇ? ਅੱਛਾ ਅੱਛਾ।
ਹਾਂ, ਤੇ ਜਾਂ ਫਿਰ ਏਸੀ ਹੋਵੇ ਤੇ ਜਾਂ ਹੋਵੇ ਫਰਿੱਜ, ਇਹ ਸਾਰੇ ਹੁੰਦੇ ਨੇਗੇ ਨਮਾਣੀ ਦੇ ਤਿਉਹਾਰ ਤੇ। ਮੈਂ ਪਹਿਲਾਂ ਗੱਲ ਖੋਲੀ ਸੀਗੀ ਵੀ ਵਿਆਹ ਵੇਲੇ ਤਾਂ ਭਾਵੇਂ ਕੁਛ ਨਾ ਦਿਓ ਤੁਸੀਂ, ਵੀ ਦੇਖਣ ਗਏ ਲੈ ਗਏ ਅਸੀਂ, ਵੀ ਹੁਣ ਤਿਉਹਾਰ ਸਾਡੇ ਵਧੀਆ ਹੋਣ ਸਾਰੇ।
ਅੱਛਾ। ਮੈਂ ਜਿੱਦੇ ਤੁਸੀਂ ਮੇਰਾ ਸਾਕ ਲਿਆ ਸੀ ਉਹਦੇ ਸੋ ਤੁਸੀਂ ਦੇਖ ਕੇ ਪਰਖ ਕੇ ਲਿਆ ਸੀ ਵੀ ਇਹਦੇ ਕੋਈ ਅੱਗੇ ਪਿੱਛੇ ਹੈ ਨਹੀਂ, ਮਾਂ ਪਿਓ ਮੇਰਾ ਹੈ ਨਹੀਂ ਗਾ, ਕੀ ਤੋਂ ਮੰਗੂੰਗੀ ਮੈਂ ਤਿਉਹਾਰ ਵਿਹਾਰ? ਉਹ ਤਾਂ ਰਲ ਰਲਾ ਕੇ ਵੀ ਮੇਰੇ ਮਾਮਿਆਂ ਨੇ ਸਿਰੇ ਲਾਈ ਸੀ ਕਹਾਣੀ ਵਿਚਾਰਿਆਂ ਨੇ।
ਨਾ ਮੰਗਣ ਦੀ ਗੱਲ ਨਹੀਂ ਹੈਗੀ।
ਉਹਦੇ ਤਾਂ ਤੁਸੀਂ ਐਂ ਕਿਹਾ ਸੀ ਵੀ ਸਾਨੂੰ ਤਾਂ ਇਕੱਲੀ ਕੁੜੀ ਚਾਹੀਦੀ ਹੈ, ਤੇ ਹੁਣ ਤੁਸੀਂ ਆਹ ਗੱਲਾਂ ਕਰਦੇ ਹੋ।
ਤੇ ਨਾ ਤਿਉਹਾਰ ਤਾਂ ਹੁੰਦਾ ਹੀ ਆ ਪੁੱਤ।
ਨਹੀਂ ਮਾਂ, ਤਿਉਹਾਰ ਤਾਂ ਹੁੰਦੇ ਆ। ਲਵ ਦੀ ਕਿੱਡੀ ਕੁ ਉਮਰ ਹੈ ਮੇਰੇ ਭਰਾ ਦੀ, ਮੈਥੋਂ ਛੋਟਾ ਹੈਗਾ। ਉਹ ਤਾਂ ਚੱਲ ਮਾਮੇ ਵਰਗਿਆਂ ਨੇ ਐਂ ਕਰਤਾ ਵੀ ਚੱਲ ਕੋਈ ਨਾ ਭਈ ਅੱਗੇ ਪਿੱਛੇ ਕੋਈ ਹੈ ਨਹੀਂ, ਵੀ ਸਾਨੂੰ ਕੁੜੀ ਵਿਆਹੁਣੀ ਪਊਗੀ। ਲਵ ਤਾਂ ਹਜੇ ਜਵਾਕ ਪੜ੍ਹਦਾ, ਕਮਾਈ ਵਾਲਾ ਤਾਂ ਕੋਈ ਨਹੀਂ।
ਚੱਲ ਮਾਮੇ ਨੂੰ ਕਰਦੇ ਫੋਨ। ਜਿੰਨਾ ਕੁ ਜਿੰਨਾ
ਮਾਂ ਉਹਨਾਂ ਨੇ ਮੈਨੂੰ ਕੇਰਾਂ ਘਰੋਂ ਤੋਰਤਾ ਵਿਚਾਰਿਆਂ ਨੇ, ਹੁਣ ਮੈਂ ਮਾਮੇ ਵਰਗਿਆਂ ਦੇ ਮੂਹਰੇ ਕਿਹੜੇ ਮੂੰਹ ਨਾਲ ਸਵਾਲ ਪਾਊਂ?
ਨਾ ਸਵਾਲ ਮੂੰਹ ਨਾਲ ਨਹੀਂ ਪਾਉਣਾ, ਫੋਨ ਤੇ ਗੱਲ ਕਰ ਲੈ।
ਆਪਦੇ ਮਾਂ ਪਿਓ ਤੇ ਤਾਂ ਮਾਂ ਜ਼ੋਰ ਹੁੰਦਾ ਹੈ, ਮਾਮਿਆਂ ਨੂੰ ਕਹਿਣਾ ਕੋਈ ਔਖਾ।
ਫਿਰ ਇਹਨੂੰ ਐ ਤਾਂ ਨੱਕ ਵੱਢਿਆ ਜਾਊਗਾ ਪੁੱਤ ਆਪਣਾ ਸਰੀਕਾ ਕਬੀਲੇ ਚ।
ਹੁਣ ਵੱਡੀ ਦਾ ਜਦੋਂ ਇੰਨਾ ਸੋਹਣਾ ਆਇਆ ਗਾ, ਹੁਣ ਮੈਂ ਕਿਵੇਂ ਕਹਿ- ਕਹਿ ਵੀ ਤੂੰ ਨਾ ਲਿਆ ਕੁਛ, ਜਾਂ ਵੀ ਮੈਂ ਕਿਵੇਂ ਕਹਿ ਵੀ ਉਹ ਕੁਛ ਲੈ ਕੇ ਨਹੀਂ ਆਈ।
ਮਾਂ ਵੱਡੀ ਦੇ ਤਾਂ ਨਹੀਂ, ਵੱਡੀ ਦੇ ਤਾਂ ਫਿਰ ਹੁਣ ਮਾਂ ਪਿਓ ਨੇ, ਸੁੱਖ ਨਾਲ ਭੈਣ ਭਾਈ ਆ, ਮਾਂ ਪਿਓ ਆ ਹਨਾ, ਸੋਹਣੀ ਕਮਾਈ ਕਰਦਾ ਸਾਰਾ ਟੱਬਰ। ਫਿਰ ਹੁਣ ਮੇਰੇ ਕੋਈ ਹੈ ਨਹੀਂ, ਮੈਂ ਕਿਹਨੂੰ ਕਹੂੰ?
ਨਾ ਭਾਵੇਂ ਫੋਨ ਤਾਂ ਤੈਨੂੰ ਕਰਨਾ ਹੀ ਪਊਗਾ ਭਾਈ, ਐਂ ਤਾਂ ਨੱਕ ਵੱਢਿਆ ਜਾਊ ਸਰੀਕਾ ਕਬੀਲੇ ਚ ਆਪਣਾ।
ਮੈਨੂੰ ਤਾਂ ਐ ਸੀਗਾ ਮਾਂ ਵੀ ਚੱਲ ਮੈਨੂੰ ਤਾਂ ਇੰਨੇ ਚੰਗੇ ਸਹੁਰੇ ਟੱਕਰ ਗਏ ਵੀ ਵਿਚਾਰਿਆਂ ਨੇ ਐ ਵੀ ਨਹੀਂ ਦੇਖਿਆ।
ਚੰਗਿਆਂ ਨੂੰ ਅਸੀਂ ਕਿਹੜਾ ਤੈਨੂੰ ਐਂ ਕਹਿੰਦੇ ਆ ਵੀ ਅਹ, ਤੂੰ ਨੂੰ ਕੋਈ ਝਿੜਕਦੇ ਆ, ਕੋਈ ਝੰਮਦੇ ਆ, ਕੋਈ ਖਾਣ ਨੂੰ ਕਹਿੰਦੇ ਆ ਜਾਂ ਉੱਠਣ ਨੂੰ ਕਹਿੰਦੇ ਆ ਜਾਂ ਬੈਠਣ ਨੂੰ ਕਹਿੰਦੇ ਆ। ਇਹ ਤਾਂ ਬਿਹਾਰੀ ਗੱਲ ਹੈ।
ਮਾਂ ਇਦੂ ਨਹੀਂ, ਇਦੂ ਦੁੱਖ ਦੀ ਗੱਲ ਕੀ ਹੋਊਗੀ ਵੀ ਇੱਕ ਛੋਟਾ ਬੱਚਾ ਹੈ, ਉਹ ਹਜੇ ਪੜ੍ਹ ਰਿਹਾ ਗਾ, ਕਮਾਈ ਦਾ ਕੋਈ ਸਾਧਨ ਨਹੀਂ, ਤੇ ਤੁਸੀਂ ਐਡੀਆਂ ਐਡੀਆਂ ਮੰਗਾਂ ਕਰਦੇ ਹੋ, ਇਹ ਦੁੱਖ ਦੀ ਗੱਲ ਨਹੀਂ?
ਇਹ ਮੰਗ ਨਹੀਂ ਹੈਗੀ, ਇਹ ਇਹ ਤਾਂ ਰਿਵਾਜ ਨੇ, ਰੀਤੀ ਰਿਵਾਜ ਤਾਂ ਚਲਾਉਣੇ ਹੀ ਪੈਂਦੇ ਨੇ।
ਉਹੀ ਲੱਗਦਾ ਮਾਂ ਮਾਮਿਆਂ ਨੂੰ ਚਾਚੇ ਤਾਇਆਂ ਨੂੰ ਕਹਿਣਾ ਬਹੁਤ ਔਖਾ।
ਤੁਸੀਂ ਫੋਨ ਕਰ ਦੇ ਤੂੰ ਬਸ, ਤੈਨੂੰ ਮੈਂ ਕਹਿਤਾ ਵੀ ਫੋਨ ਕਰ ਦੇ।
ਚੱਲ ਕੋਈ ਨਾ, ਮੈਂ ਦੇਖਦੀ ਹਾਂ।
ਕੀ ਕਰੀ ਜੰਨੀ ਐ?
ਕੀ ਕਹਿੰਦੀ ਮਾਂ, ਹੋ ਗਈ ਗੱਲ?
ਨਾ ਉਹ ਤਾਂ ਕਰ ਦੂਗੀ ਫੋਨ, ਉਹ ਕੀ ਕਹਿੰਦੀ ਐ, ਕਰਨਾ ਹੀ ਪਊਗਾ, ਉਹ ਤਾਂ ਰੀਤੀ ਰਿਵਾਜ ਨੇ, ਆਪਾਂ ਕੀ ਮੰਗ ਮੰਗਦੇ ਆ ਇਹਨਾਂ ਤੋਂ।
ਫਿਰ ਮੈਂ ਕਿਹਾ ਚੱਲ ਮੈਂ ਤਾਂ ਸਬ ਮਾਂ ਮੈਂ ਤਾਂ ਸਬਜ਼ੀ ਕੱਟਦੀ ਸੀਗੀ, ਤੂੰ ਕੱਟਦੇ ਵਿਹਲੀ ਬੈਠੀ ਆ।
ਫੇਰ ਕੱਟ ਲੈ। ਕਿਉਂ ਫਿਰ ਵਿਹਲੀ ਬੈਠਣਾ ਨਹੀਂ? ਦੋ ਦੋ ਤਾਂ ਹੈਗੀਆਂ ਤੁਸੀਂ, ਹਜੇ ਵੀ ਮੈਂ ਕੰਮ ਕਰਾਂ।
ਫੇਰ ਕੀ ਹੁੰਦਾ ਮੈਂ ਕਿਹੜਾ ਲਿੱਸੀ ਹੁੰਨੀ ਆ ਜੇ ਕੱਟ ਦੇ।
ਲਿੱਸੀ ਦਾ ਕੀ ਮਤਲਬ ਹੋਇਆ? ਤੂੰ ਬੋਲਦੀ ਕਿਵੇਂ ਹੈਗੀ? ਆ ਜਾਂਦੇ ਮੁੰਡੇ ਨੂੰ।
ਮੈਂ ਤਾਂ ਮੈਂ ਤਾਂ ਮਾਂ ਮੈਂ ਤਾਂ ਮਜ਼ਾਕ ਕਰਦੀ ਸੀ, ਮੈਨੂੰ ਅੱਜ ਤੱਕ ਮੈਂ ਤੁਹਾਨੂੰ ਕਦੇ ਕੰਮ ਨੂੰ ਕਿਹਾ?
ਹਾਂ ਮਜ਼ਾਕ, ਹਾਂ ਕੋਈ ਨੀ ਕੋਈ ਨੀ।
ਮੈਂ ਤਾਂ ਕਹਿ ਕੇ ਜੇ ਦੇਖਦੀ ਸੀ।
ਲੈ ਲਵ ਨੂੰ ਫੋਨ ਲਾ ਕੇ ਦੇਖਦੀ ਹਾਂ। ਹੈਲੋ
ਹਾਂਜੀ।
ਲਵ,
ਹਾਂਜੀ ਦੀਦੀ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਵਧੀਆ, ਕੀ ਕਰੀ ਜਾਂਦੇ ਸੀ?
ਬਸ ਬੈਠਾ ਸੀਗਾ, ਬੁੱਕਾਂ ਲਿਆਉਣੀ ਸੀ ਸਕੂਲ ਦੀਆਂ।
ਅੱਛਾ ਲਵ, ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਵੀ ਮੰਮੀ ਕਹਿੰਦੇ ਮੂਹਰੇ ਨਿਮਾਣੀ ਦਾ ਤਿਉਹਾਰ ਆਈ ਜਾਂਦਾ ਹੈ, ਵੀ ਭਈ ਆਪਦੇ ਭਰਾ ਨੂੰ ਕਹਿ ਵੀ ਕਾਫੀ ਸਮਾਨ ਲਿਆਉਂਦੇ ਹੁੰਦੇ ਆ ਪੇਕੇ, ਵੀ ਲਵ ਲੈ ਕੇ ਆਵੇ।
ਹਾਂਜੀ।
ਤੇ ਹੁਣ ਆਪਾਂ ਕਿਵੇਂ ਕਰੀਏ ਵੀਰੇ?
ਹੁਣ ਆਪਾਂ ਕਰ ਤਾਂ ਕੁਛ ਸਕਦੇ ਨਹੀਂ, ਆਪਣੇ ਕੋਲ ਕਿਹੜੇ ਇੰਨੇ ਪੈਸੇ ਆ, ਇੱਕ ਆਪਣੇ ਮਾਂ ਪਿਓ ਨਹੀਂ ਹੈਗੇ, ਉਹ ਤਾਂ ਮਾਮੇ ਵਰਗੇ ਨੇ ਤੁਹਾਡੇ ਇੱਕ ਵਿਆਹ ਕਰਤਾ।
ਹੁਣ ਮੈਂ ਇਹ ਗੱਲ ਤਾਂ ਮੰਮੀ ਨੂੰ ਕਹੀ ਸੀ, ਮੈਂ ਕਿਹਾ ਮੰਮੀ ਸੋਥੋਂ ਕਿਹੜਾ ਕੁਛ ਲੁਕੋਇਆ ਸੀ ਅਸੀਂ, ਫੇਰ ਵੀ ਤੈਨੂੰ ਪਤਾ ਹੀ ਹੈ ਵੀਰੇ ਵੀ ਹਨਾ ਕਿਵੇਂ ਕਰਦੇ ਹੁੰਦੇ ਆ, ਜਿਹੇ ਜਿਹਾ ਅਗਲੇ ਦਾ ਸੁਭਾਅ ਹੁੰਦਾ ਹੈ। ਅਸਲ 'ਚ ਨਾ ਵਿਆਹ ਤੋਂ ਬਾਅਦ ਰੰਗ ਦਿਖਾਉਂਦਾ ਅਗਲਾ ਵੀ ਅਸੀਂ ਕਿਵੇਂ ਦੇ ਬੰਦੇ ਆ।
ਇੱਕ ਮਾਸੀ ਐ ਸੋਚਦੀ ਹੈ ਨਾ ਕਿ ਇਹਨਾਂ ਦੇ ਮਾਂ ਪਿਓ ਨਹੀਂ ਹੈਗੇ।
ਫਿਰ ਉਹੀ ਗੱਲ ਆ, ਫਿਰ ਹੁਣ ਸੱਸ ਹੈ ਹਨਾ, ਸੱਸ ਦਾ ਰੂਪ ਤਾਂ ਦਿਖਾਊਗੀ ਅਗਲੀ।
ਚਲ ਮੈਂ ਪੁੱਛ ਕੇ ਦੇਖਦਾ, ਮਾਮੇ ਮਾਮੇ ਵਰਗਿਆਂ ਦੀ ਪੁੱਛਣਾ ਪਊਗਾ।
ਚੱਲ ਐਂ ਕਰੀ, ਤੂੰ ਮਾਮੇ ਵਰਗਿਆਂ ਨੂੰ ਇੱਕ ਵਾਰ ਪੁੱਛ ਕੇ ਦੇਖ ਲਾ ਵੀ ਉਹ ਤਾਂ ਕਹਿੰਦੇ ਨੇ ਕੂਲਰ ਵਗੈਰਾ ਲੈ ਕੇ ਆਉਣ, ਜੇ ਵੀ ਨਹੀਂ ਚੱਲ ਕੂਲਰ ਦਾ ਇੰਤਜ਼ਾਮ ਹੁੰਦਾ ਕੋਈ ਗੱਲ ਨਹੀਂ, ਇਹ ਤਾਂ ਫਿਰ ਮੰਗੀ ਜਾਣਗੇ ਕੁਛ ਨਾ ਕੁਛ। ਤੇ ਫਿਰ ਐਂ ਕਰੀ ਤੂੰ ਨਾ ਬਸ ਸਾਡੇ ਤਿੰਨੇ ਜਾਣੀਆਂ ਦੇ ਸੂਟ ਲੈ ਆਈ।
ਠੀਕ ਹੈ।
ਠੀਕ ਹੈ, ਫਿਰ ਸੂਟ ਲੈ ਕੇ ਆ ਜੀ ਵੀ ਜੇ ਕੋਈ ਹੱਲ ਨਾ ਹੋਇਆ, ਆਉਣਾ ਤਾਂ ਪਊਗਾ ਹੀ ਹਨਾ ਵੀ ਤਿਉਹਾਰ ਹੈ।
ਹਾਂਜੀ। ਠੀਕ ਹੈ।
ਠੀਕ ਹੈ, ਚੱਲ ਤੂੰ ਇੱਕ ਵਾਰੀ ਮਾਮੇ ਵਰਗਿਆਂ ਨਾਲ ਗੱਲ ਕਰਕੇ ਦੇਖ ਲਈ।
ਠੀਕ।
ਠੀਕ।
ਮਾਸੀ।
ਆ ਜਾ ਲਵ।
ਆਹ ਇਹ 'ਚ ਤਾਂ ਫਰੂਟ ਨੇ ਤੇ ਆਹ ਸੂਟ।
ਅੱਛਾ। ਅੱਛਾ, ਸੂਟ ਨੇ, ਬਹਿ ਜਾ।
ਲੈ ਲਾਵਾ ਆ ਗਿਆ ਹੈ।
ਨਮਸਤੇ ਜੀ।
ਨਮਸਤੇ, ਹੋਰ ਠੀਕ ਹੈ ਵੀਰੇ?
ਹਾਂਜੀ।
ਤੇ ਹੋਰ ਸਾਰਾ ਠੀਕ ਨੇ ਪਰਿਵਾਰ?
ਹਾਂਜੀ ਹਾਂਜੀ, ਆਹ ਦੇਖ ਲਓ ਸੂਟ।
ਚਲ ਪਾਣੀ ਲਿਆਓ ਕੁੜੇ।
ਨਾ, ਪਾਣੀ ਤਾਂ ਰਹਿਣ ਦਿਓ, ਤੁਸੀਂ ਆਹ ਸੂਟ ਦੇਖ ਲਓ।
ਜਸ਼ਨ, ਲਾਵਾ ਆਇਆਗਾ, ਲਾਵਾ ਆਇਆਗਾ।
ਸੂਟ ਤਾਂ ਵੇਖ ਲਾਂਗੇ, ਸਾਰਾ ਕੁਛ ਹੀ ਵੇਖਾਂਗੇ। ਤੇ ਗਰਮੀ ਵਾਲੀ ਹੈ, ਪਾਣੀ ਲੈ ਲੈ।
ਦੀਦੀ।
ਨਮਸਤੇ ਨੀ, ਮੇਰਾ ਭਰਾ ਆ ਗਿਆ। ਕਿਵੇਂ ਲਵ?
ਵਧੀਆ ਜੀ, ਤੁਸੀਂ ਦੱਸੋ।
ਬਾਹਲੀ ਗਰਮੀ ਸੀ ਨਾ?
ਹਾਂਜੀ।
ਹੂੰ, ਚੱਲ ਕੋਈ ਨਾ, ਬੱਸ ਤੇ ਆਏ ਆ?
ਹਾਂਜੀ, ਆਪਣੇ ਕੋਲੇ ਕਿਹੜਾ ਕੋਈ ਸਾਧਨ ਆ।
ਚੱਲ ਕੋਈ ਨਾ, ਹੌਲੀ ਹੌਲੀ ਪਰਮਾਤਮਾ ਆਪਣੇ ਚ ਵੀ ਪਹੁੰਚ ਪਾਊਗਾ ਸਾਧਨ ਲੈਣ ਦੀ।
ਹਾਂਜੀ।
ਕੋਈ ਨਾ। ਲੈ ਮੈਂ ਰੱਖਿਆ ਹੁੰਦੀ।
ਇਹ 'ਚ ਤਾਂ ਫਰੂਟ ਨੇ ਤੇ ਉਹ ਸੂਟ ਲੈ ਕੇ।
ਚੱਲ ਸੂਟ ਮੰਮੀ ਦੇਖ ਲੈਣਗੇ, ਮੈਂ ਫਰੂਟ ਅੰਦਰ ਰੱਖਿਆ।
ਲੈ ਲਾ ਪਾਣੀ ਪੀ ਲੈ, ਗਰਮੀ ਚ ਆਇਆਗਾ, ਥੱਕ ਗਿਆ ਹੋਏਗਾ ਹਨਾ।
ਪਾਣੀ ਪੀ ਲੈ, ਪੀ ਲੈ ਪੁੱਤ।
ਲੈ ਮੰਮੀ ਪਾਣੀ। ਮਾਂ, ਮੈਂ ਤਾਂ ਆਰੋ ਤੇ ਲਿਆ ਤਾਂ ਕੇਰਾ, ਮੈਂ ਕਿਹਾ ਨਾ ਗਰਮੀ ਚੋਂ ਆਇਆਗਾ, ਗਲਾ ਨਾ ਖਰਾਬ ਹੋ ਜਾਏ।
ਚਾਹ ਚੂਹ ਬਣਾ ਲਓ, ਠੰਡਾ ਬਣਾ ਲਓ। ਨਹੀਂ?
ਹਾਂ।
ਨਾ ਨਾ, ਪੀਂਦਾ ਨਹੀਂ ਮੈਂ।
ਕਿਉਂ?
ਨਾ ਨਾ, ਇਹ ਤਾਂ ਜਾਨਾ ਬਸ, ਆਹ ਸੂਟ ਹੀ ਫੜਾਉਣ ਆਇਆ ਸੀ।
ਨਾ ਪੀਂਦਾ ਕਹਿ ਤਾਂ ਜਾਨਾ ਵੀਰੇ।
ਸੂਟ ਤਾਂ ਬਣਾਉਣਾ ਆਇਆ ਸੀ, ਠੀਕ ਹੈ, ਫਿਰ ਠੰਡਾ ਠੰਡਾ ਤਾਂ ਪੀ ਕੇ ਜਾ।
ਨਾ, ਬਸ ਜਾਨਾ ਮੈਂ। ਦੀਦੀ ਨੂੰ ਸੱਦ ਲਓ, ਦੀਦੀ ਨਾਲ ਦੋ ਕੁ ਗੱਲਾਂ ਕਰ ਲੈਂਦੇ ਹਾਂ।
ਜਸ਼ਨ,
ਹੋਰ ਦੱਸ ਲਵ, ਤੇਰੀ ਪੜ੍ਹਾਈ ਠੀਕ ਚੱਲੀ ਜਾਂਦੀ ਆ?
ਹਾਂਜੀ, ਠੀਕ ਚੱਲੀ ਜਾਂਦੀ ਹੈ।
ਚੱਲ ਵਧੀਆ, ਜੀ ਲਾ ਕੇ ਪੜ੍ਹਿਆ ਕਰ, ਫੇਰ ਹੀ ਆਪਣੇ ਦਿਨ ਬਦਲਣਗੇ।
ਹਾਂਜੀ।
ਮਿਹਨਤ ਨਾਲ ਹੀ ਸਾਰਾ ਕੁਝ ਚੇਂਜ ਹੋ ਜਾਂਦਾ ਹੁੰਦਾ ਹੈ। ਆਪਦੀ ਪੜ੍ਹਾਈ 'ਚ ਧਿਆਨ ਰੱਖਿਆ ਕਰ।
ਇੱਧਰ ਆ ਜਾ ਮੂਰਤੀ, ਇੱਧਰ ਆ ਜਾ।
ਧਿਆਨ ਤਾਂ ਦੇਣਾ ਹੀ ਆ ਹੁਣ, ਪਤਾ ਹੀ ਹੈਗਾ ਕਿ ਗਰੀਬੀ ਚੱਕਣੀ ਹੈ ਸਾਰੀ।
ਆ ਦੇਖ ਲੋ ਕਿ ਸੂਟ ਸੈੱਟ ਲੈ ਕੇ ਆਏ ਆ।
ਹਾਂ, ਫੇਰ ਹੀ
ਹੈਂ?
ਆ ਵੇ ਲੈ ਕੇ ਆਏ ਨੇ, ਦੇਖ ਲੋ।
ਗਰੀਬੀ ਚੱਕੀ ਜਾਊ।
ਅੱਛਾ, ਕੀ ਕੁਛ ਲਿਆ ਮਾਂ?
ਆ ਸੂਟ ਨੇ ਕਹਿੰਦੇ, ਚੱਕ ਕੇ ਦਿਖਾ ਭਾਈ, ਕੱਢ ਕੇ ਦਿਖਾ ਜਸ਼ਨ।
ਹੋਰ ਨਾਲ ਤੁਸੀਂ ਕਹੀ ਜਾਂਦੇ ਸੀ ਕਿ ਮੈਂ ਫੋਨ ਕਰਿਆ।
ਫਿਰ ਉਹ ਟੈਂਪੂ ਟੈਂਪੂ ਤੇ ਆਉਂਦਾ ਹੋਊਗਾ ਨਾ ਸਮਾਨ।
ਆਹ ਤਾਂ ਸੋਡਾ ਸੂਟ ਹੈ ਦੀਦੀ, ਆਹ ਸੂਟ ਮੰਮੀ ਸੋਡਾ ਗਾ।
ਅੱਛਾ,
ਚੱਲ ਮੇਰਾ ਤਾਂ ਕੀ ਹੈ, ਮੇਰਾ ਤਾਂ ਸਰ ਵੀ ਜਾਊ, ਮੈਨੂੰ ਤਾਂ ਮੇਰੇ ਭਰਾ ਦੇ ਹਾਲਾਤ ਦਿਸਦੇ ਨੇ ਨਾ ਵੀ ਜਵਾਕ।
ਸਰ ਕਿਉਂ ਜਾਊਗਾ ਫਿਰ? ਹੁਣ ਐਂ ਤਾਂ ਮੁੰਡੇ ਦਾ ਵੀ ਚਾਹੀਦਾ,
ਮੰਮੀ ਹੁਣ ਮੇਰੀ ਗੱਲ ਸੁਣੋ, ਬੱਚੇ ਨੂੰ ਚੱਲ ਮੈਂ ਪੈਂਟਾਂ ਸ਼ਰਟਾਂ ਦੇ ਤੋਂ ਪੈਸੇ ਲਵਾ ਲੂੰਗੀ ਜਵਾਕ ਤੋਂ, ਜਾਇਜ਼ ਚੱਲ ਇਹਦੇ ਚ ਪਹੁੰਚ ਹੋਈ। ਤੇ ਰਹਿ ਗਈ ਗੱਲ ਮੰਮੀ ਟੈਂਪੂ ਦੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਟੈਂਪੂਆਂ 'ਚ ਸਮਾਨ ਭੇਜਣ ਵਾਲਾ ਹੈ ਕੌਣ ਹੈ? ਹੁਣ ਮੈਂ ਉਹਨਾਂ ਨੂੰ ਜ਼ੋਰ ਨਾਲ ਕਹਿ ਸਕਦੀ ਹਾਂ ਜਿੰਨੇ ਜ਼ੋਰ ਨਾਲ ਅਗਲਾ ਮਾਂ ਪਿਓ ਨੂੰ ਕਹਿ।
ਉਹ ਅਗਲੇ ਨੂੰ ਆਪ ਨੂੰ ਦੇਖਣਾ ਚਾਹੀਦਾ ਹੈ, ਆਪਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ। ਹੁਣ ਤੇਰੇ ਮਾਮੇ ਨੇ ਕਿਹੜਾ ਆਪਦੀਆਂ ਕੁੜੀਆਂ ਨੀ ਵਿਆਹੀਆਂ ਹੋਣਗੀਆਂ, ਉਹਨਾਂ ਨੂੰ ਕਿਹੜਾ ਵਿਆਹ ਨਹੀਂ ਦਿੱਤੇ ਹੋਣਗੇ।
ਉਹ ਤਾਂ ਤਾਂ ਵੀ ਪਤਾ ਹੁੰਦੇ ਨੇ।
ਨਹੀਂ ਫਿਰ ਮਾਮੇ ਉਹ ਤਾਂ ਉਹਨਾਂ ਦੀਆਂ ਆਪਦੀਆਂ ਧੀਆਂ ਦਾ- ਧੀਆਂ ਨੇ, ਧੀਆਂ ਦਾ ਤਾਂ ਕਰਨਾ ਹੀ ਪੈਂਦਾ ਹੈ।
ਮਾਮੇ ਬਥੇਰਾ ਕਰਦੇ ਨੇ ਮਾਂ, ਲੋਕਾਂ ਦੇ ਮਾਮੇ ਦੇਖਦੀ ਆ ਪੱਗਰੀ ਦੇ ਕਰਦੇ ਆ।
ਤੇ ਤੁਸੀਂ ਆਪਦੇ ਮਾਮੇ ਤੋਂ ਵੀ ਮੰਗਾ ਲਿਆ ਕਰੋ।
ਮੇਰੇ ਮਾਮੇ ਮੇਰੇ ਮਾਮੇ ਤਾਂ ਬਥੇਰਾ ਕਰਦੇ ਆ ਭਾਈ, ਪੱਗਰੀ ਦੇ ਤਾਂ ਚੀਜ਼ਾਂ ਦਿੰਦੇ।
ਚੱਲ ਕੋਈ ਨਾ ਲਵ, ਕੋਈ ਨਾ। ਮੰਮੀ ਇਹ ਸਾਰਾ ਕੁਛ ਨਾ ਤੁਸੀਂ ਵਿਆਹ ਤੋਂ ਪਹਿਲਾਂ ਦੇਖਣਾ ਸੀ ਵੀ ਜੇ ਤੁਹਾਨੂੰ ਐ ਸੀ ਵੀ ਦੇਣ ਲੈਣ ਵਾਲੇ ਹੁਣ ਤਕੜਾ ਘਰ ਹੋਵੇ, ਤੁਸੀਂ ਮੇਰਾ ਰਿਸ਼ਤਾ ਨਹੀਂ ਲੈਣਾ ਸੀ ਉਦੋਂ।
ਉਦੋਂ ਰਿਸ਼ਤਾ ਹੁੰਦਾ ਨਹੀਂ ਸੀ ਇਹਨਾਂ ਨੂੰ।
ਚੱਲ ਕੋਈ ਨਾ ਲਵ, ਗੁੱਸਾ ਨਹੀਂ ਕਰਦੇ ਹੁੰਦੇ, ਕੋਈ ਨਾ ਪੁੱਤ, ਮੈਨੂੰ ਹੁਣ ਇੱਕ ਹੀ ਦਿਨ ਇਕੱਠੀਆਂ ਤਾਂ ਕਰਨੀਆਂ ਹੀ ਪੈਣਗੀਆਂ।
ਰਿਸ਼ਤਾ ਤਾਂ ਕਿਉਂ ਨਹੀਂ ਹੁੰਦਾ ਸੀ? ਸਾਡੇ ਕਿਹੜਾ ਕੋਈ ਮੁੰਡੇ 'ਚ ਕਮੀ ਸੀ ਭਾਈ? ਸਾਡੇ ਮੁੰਡੇ ਵਰਗੇ ਤਾਂ ਦੀਵਾ ਲੈ ਕੇ ਨਹੀਂ ਬਾਹਰ ਲੈ ਕੇ ਆਉਂਦੇ, ਐਡਾ ਚੰਗਾ ਮੁੰਡਾ ਸਾਡੇ ਤਾਂ।
ਚੱਲ ਕੋਈ ਨਾ ਫਿਰ ਦੀਦੀ, ਦੇਖੋ ਜਦੋਂ ਪਹੁੰਚ ਹੈ ਨਹੀਂ ਅਗਲਾ ਕਿੱਥੋਂ ਦੇ ਦੂਗਾ।
ਮੈਂ ਤਾਂ ਬੋਲਦੀ ਸੋਹਣੀ ਲੱਗਦੀ ਭਾਈ, ਮੈਂ ਤਾਂ ਕੀ ਹੱਕ ਬਣਦਾ।
ਚੱਲ ਕੋਈ ਨਾ ਲਵ, ਐਂ ਕਰੀ ਇਹਦੇ ਨਾਲ ਪੈਂਟਾਂ ਸ਼ਰਟਾਂ ਦੇ ਪੈਸੇ ਦੇ ਦੀ ਚੰਗਾ, ਫਿਰ ਇਹਦੇ ਨਾਲ ਲਾ ਦਾਂਗੇ ਪੈਂਟਾਂ ਸ਼ਰਟਾਂ ਦੇ ਪੈਸੇ।
ਤੇ ਇਹਨੂੰ ਜਸ਼ਨ ਬੋਲਣਾ ਸਿਖਾ ਬਈ, ਨਿਆਣਾ ਨਾ ਇਹ ਤਾਂ, ਇਹ ਫਿਰ ਕੱਲ ਨੂੰ ਸਿਆਣਾ ਵੀ ਹੋਊਗਾ।
ਤੇ ਤੁਸੀਂ ਵੀ ਮਾੜਾ ਜਿਹਾ ਦੇਖੋ।
ਸਿਆਣਾ ਤਾਂ ਹੋਊਗਾ ਮੰਮੀ, ਬੱਚੇ ਦੇ ਐਡਾ ਆਪਾਂ ਬੋਝ ਪਾਈ ਜਾਂਦੇ ਆ, ਆਪਾਂ ਕਿੱਥੇ ਤਾਂ ਸਾਥ ਦੇਣਾ ਸੀ ਵੀ ਕੋਈ ਨਾ ਤੁਹਾਡੇ ਮਾਂ ਪਿਓ ਨਹੀਂ ਪੁੱਤ ਅਸੀਂ ਹੈਗੇ ਆ।
ਸਾਥ ਜਿੱਥੇ ਕਹੋਗੇ ਉੱਥੇ ਹੀ ਖੜਾਂਗੇ, ਪਰ ਇਹ ਰੀਤੀ ਰਿਵਾਜ ਨੇ ਭਾਈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਜਸ਼ਨ।
ਸਾਥ ਤਾਂ ਚੱਲ ਨਾ ਦਿਓ ਮੰਮੀ, ਘੱਟੋ ਘੱਟ ਦੁੱਖ ਨਾ ਦਿਓ। ਉਹ ਬੱਚਾ ਹੈ ਹਜੇ, ਉਹ ਛੋਟੇ ਜਿਹੀ ਉਮਰ ਦਾ, ਕੀ ਅਠਾਰਾਂ ਉੱਨੀ ਸਾਲ ਦਾ ਹੁੰਦਾ ਹੈ, ਉਹ ਤੇ ਆਪਾਂ ਕਿੱਡਾ ਕਿੱਡਾ ਬੋਝ ਪਾਈ ਜਾਂਦੇ ਹਾਂ।
ਹੁਣ ਮਾਂ-ਬਾਪ ਜੇ ਮਰੇ ਨੇ, ਆਪਾਂ ਇਹ ਨੀ ਕਹਿੰਦੇ ਵੀ ਉਹ ਕੁਛ ਤਾਂ ਛੱਡ ਕੇ ਗਏ ਹੀ ਹੋਣਗੇ।
ਉਹਨਾਂ ਕੋਲੇ ਕੀ ਸੀ ਮੰਮੀ ਛੱਡ ਕੇ ਜਾਣ ਨੂੰ? ਆਪਦਾ ਬੇਲਾ ਪੂਰਾ ਕਰਦੇ ਸੀ ਵਿਚਾਰੇ ਦਿਹਾੜੀ ਕਰਕੇ।
ਚੱਲ ਇੱਕ ਇੱਕ ਤਿਉਹਾਰ ਰਲ ਮਿਲ ਕੇ ਰਿਸ਼ਤੇਦਾਰ ਕਰ ਜਾਂਦੇ ਨੇ, ਰਿਸ਼ਤੇਦਾਰ ਕਰ ਜਾਂਦੇ ਚੱਲ।
ਨਹੀਂ ਹਾਂ, ਇੱਕ ਇੱਕ ਤਿਉਹਾਰ ਦਾ ਹੀ ਹੁੰਦਾ, ਹੋਰ ਤਾਂ ਕੀ ਹੈ, ਰਾਏ ਤਿਉਹਾਰ ਤਾਂ ਕੋਈ ਵੀ ਨੀ ਕਰਦਾ।
ਕੋਈ ਗਲੀ ਗਵਾਂਢ ਦੇ ਹੁੰਦੇ ਆ, ਆਂਢੀ ਗੁਆਂਢੀ, ਕੋਈ ਤਾਇਆ ਚਾਚਾ, ਕੋਈ ਮਾਮਾ।
ਦੇਖ ਮੰਮੀ, ਜਿਹੇ ਜੀ ਪਹੁੰਚ ਸੀ, ਜਿਹੇ ਜਿਹਾ ਜਵਾਕ ਤੋਂ ਵਿਚਾਰੇ ਤੋਂ ਹੋਇਆ, ਉਹ ਲੈ ਕੇ ਆ ਗਿਆ, ਉਹ ਅੜਕਿਆ ਨਹੀਂ। ਪਰ ਵੀ ਸਾਥੋਂ ਦੇਖੋ ਦੀਦੀ, ਤੁਹਾਡੀ ਰਿਸ਼ਤਾ ਸਾਥੋਂ ਹੁੰਦੀ ਨਹੀਂ।
ਤੁਹਾਡੇ ਤਾਂ ਕਰਨ ਵਾਲੇ ਭਾਈ ਸਾਰੇ ਨੇ, ਮੇਰੇ ਤਾਂ ਜਵਾਕ ਹੈ ਛੋਟੀ ਉਮਰ ਦਾ, ਨਹੀਂ ਇਹਦੇ ਚ ਪਹੁੰਚ ਹੈਗੀ ਕਰਨ ਦੀ। ਮੈਂ ਜੇ ਕਹਿੰਦਾ ਮੈਂ ਕੋਲੋਂ ਕਰ ਕਰਕੇ ਦਿਖਾਈ ਜਾਵਾਂ, ਉਹਦਾ ਕੋਈ ਫਾਇਦਾ ਨਹੀਂ।
ਭਾਈ ਕੋਲੋਂ ਕੌਣ
ਜਿਹੋ ਜਿਹਾ ਹੈਗਾ ਤੁਹਾਡੇ
ਕੋ
ਕਰਦਾ? ਇਹ ਕੀ ਗੱਲ ਕਰਦੀ ਹੈ ਜਸ਼ਨ, ਕੋਲੋਂ ਕੌਣ ਕਰਦਾ
ਸਾਹਮਣੇ।
ਕੋਲੋਂ ਕੌਣ ਕਰੂਗਾ?
ਭਾਈ? ਮੇਰੇ ਤਾਂ ਦਿੰਦੇ ਆ ਪੇਕੇ, ਮੈਂ ਤਾਂ ਤਾਂ ਦਿਖਾਉਣੀ ਆ।
ਬਸ ਤੁਸੀਂ ਚੱਲ ਦੀਦੀ, ਜਾਨਾ ਹੁਣ ਮੈਂ ਬਸ।
ਲਵ ਰਹਿ ਭੱਜ ਤਾਂ ਕੱਲ ਨੂੰ ਵਗ ਜੀ।
ਨਾ, ਇਹ ਰਹਿਣ ਨੂੰ ਤੁਹਾਨੂੰ ਲੱਗਦਾ ਕਿ ਇਹ ਰਹਿਣ ਦੇ ਦੇਣਗੇ? ਤਾਂ ਪੰਜ ਮਿੰਟਾਂ ਚ ਐਂ ਹੋ ਗਏ।
ਚੱਲ ਕੋਈ ਨਾ, ਗੁੱਸਾ ਨਹੀਂ ਕਰਦੇ ਹੁੰਦੇ ਲਵ, ਜਿਹੋ ਜਿਹਾ ਸੁਭਾਅ ਹੁੰਦਾ ਉਹ ਬਦਲਦਾ ਹੁੰਦਾ।
ਗੁੱਸੇ ਦੀ ਗੱਲ ਨਹੀਂ, ਮਨ ਦੁਖੀ ਕਰਤਾ ਇਹਨਾਂ ਨੇ।
ਚੱਲ ਕੋਈ ਨਾ, ਚੱਲ ਫਿਰ।
ਬਸ ਜਾਨਾ ਮੈਂ ਤਾਂ।
ਚੱਲ ਠੀਕ ਹੈ, ਚੱਲ ਮੈਂ ਤੈਨੂੰ ਲੰਘਾ ਕੇ ਆਵਾਂ।
ਨਹੀਂ, ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਇੱਕ ਇੱਕ ਸੂਟ ਆ ਗਿਆ, ਆਪਾਂ ਨੂੰ ਮੌਜ ਬਣ ਜੂ।
ਹਾਂ
ਮੈਂ ਕਿਹਾ ਮੈਂ ਸੰਭਾਲੂੰਗੀ ਤੇ ਵੀ ਬਾਹਰ ਅੰਦਰ ਪਾ ਜਾ ਕਰੂੰ।
ਹਮ ਇਹ ਕਿਹੜੇ ਸੂਟ ਨੇ?
ਇਹ ਤਾਂ ਘਰੇ ਪਾਉਣ ਨੂੰ ਵੀ ਜੀ ਨਹੀਂ ਕਰਦਾ, ਬਾਹਰ ਅੰਦਰ ਵਾਲੇ ਕਿਹੜੇ ਨੇ?
ਜਸ਼ਨ ਨੂੰ ਕਹਿ ਦੇ ਪੇਟੀ ਚ ਰੱਖ ਲੂਗੀ।
ਇਹ ਉਹ ਐਂ ਕਹਦੇ ਮਾਂ, ਕਹਦੇ ਭਾਈ ਤੂੰ ਹੀ ਸੰਭਾਲਾ, ਵਧੀਆ ਸੂਟ ਹੈ, ਜਦੋਂ ਕਿਤੇ ਜਾਇਆ ਕਰੂਗੀ ਉਦੋਂ ਪਾ ਜਾ, ਐਂ ਕਰ ਲੂਗੀ ਫਿਰ।
ਹਮ ਹਮ ਤੇ ਪਾ ਲਿਆ ਕਰੂਗੀ।
ਆਪਾਂ ਤਾਂ ਸਮਾਉਂਦੇ ਨੇ, ਇਹੋ ਜਿਹੇ ਤਾਂ ਲੱਗ ਗਈਆਂ ਨੂੰ ਵੀ ਨਹੀਂ ਦਿੰਦਾ ਉਹ।
ਹਮ ਜਸ਼ਨ, ਆ ਤੂੰ ਸੰਭਾਲ ਪੁੱਤ ਦੋਨੇ ਸੂਟ, ਚੰਗਾ?
ਹਾਂਜੀ ਮੰਮੀ। ਮੰਮੀ ਤੁਹਾਨੂੰ ਪਸੰਦ ਨਹੀਂ?
ਪੇਟੀ ਚ ਬਸ ਪਸੰਦ ਹੀ ਹੈ।
ਤੁਸੀਂ ਵੀ ਨਹੀਂ ਲੈਂਦੇ ਦੀਦੀ?
ਮੈਂ ਫਿਰ ਤੁਸੀਂ ਸੰਭਾਲਿਓ, ਮੈਂ ਕਿਹਾ ਸੋਹਣੇ ਆ ਸੂਟ ਚੱਲ।
ਚੱਲ ਕੋਈ ਨਾ, ਮੇਰੇ ਭਾਰੀ ਤਾਂ ਇਹ ਸਿਉਣੇ ਦੀਆਂ ਤਾਰਾਂ ਨੇ ਦੀਦੀ, ਜਿਹੜਾ ਪੇਕੇ ਦੇ ਦਿੰਦੇ ਨੇ ਨਾ ਉਹ ਸਿਉਣੇ ਦੀਆਂ ਤਾਰਾਂ ਹੀ ਹੁੰਦੇ ਆ। ਮੈਂ ਸੰਭਾਲੂ, ਕੋਈ ਗੱਲ ਨਹੀਂ। ਮੈਨੂੰ ਪਤਾ ਹੀ ਸੀ ਵੀ ਤੁਹਾਡੇ ਪਸੰਦ ਨਹੀਂ ਆਉਣੇ ਦੋਨਾਂ ਜਾਣੀਆਂ ਦੇ। ਚੱਲ ਕੋਈ ਨਾ, ਮੈਂ ਸੰਭਾਲੂ।
ਮੂਰਤੀ, ਕੀ ਕਰੀ ਜਾਨੀ ਐ?
ਹਾਂਜੀ ਮਾਂ। ਮੈਂ ਤਾਂ ਸਿਰ ਵਾਹੀ ਜਾਂਦੀ ਆ। ਹਾਂ, ਇਹ ਕਹਿੰਦੀ ਸੀ ਮੈਂ ਤਾਂ, ਉਹਦੇ ਪੇਕੇ ਕੁਛ ਦਿੰਦੇ ਨਹੀਂ ਨਾ ਜਸ਼ਨ ਦੇ, ਉਹ ਤਾਂ ਕੰਮ ਕਰਾਇਆ ਕਰ ਸਾਰਾ ਦਿਨ।
ਹਾਂ,
ਆਪਾਂ ਤਾਂ ਦੋਨੇ ਜਾਣੀਆਂ ਕੰਮ ਨਹੀਂ ਕਰਦੀਆਂ, ਟੌਰਾਂ ਫਰਾਂ ਤੇ ਹੀ ਰੱਖਾਂਗੇ।
ਕੰਮ ਕ- ਕੋਈ ਨਾ ਕੋਈ ਨਾ,
ਮੈਂ ਤਾਂ ਹੁਣ ਪਾਰਲਰ ਵਗ ਜੂੰਗੀ,
ਮੈਂ ਉਹਨੂੰ ਕਹਿ ਦੂੰਗੀ ਵੀ ਕੰਮ ਕਰ ਲੈ ਭਾਈ।
ਵਾਲ ਸਟੇਟ ਕਰਾਉਣ ਜਾਂਦੀ ਆ ਮੈਂ ਤਾਂ, ਸ਼ਾਮ ਨੂੰ ਮੁੜੂੰਗੀ।
ਚੰਗਾ, ਮੈਂ ਤਾਂ ਤੇਰੀ ਤਾਈ ਦਾ ਪਤਾ ਲੈਣ ਗਈ ਸੀ।
ਅੱਛਾ, ਠੀਕ ਹੈ ਤਾਈ।
ਹਾਂ ਠੀਕ ਹੈ,
ਆ ਹੁਣ ਉਹਨੂੰ ਬਾਜ ਮਾਰ ਕੇ ਕੰਮ ਕਰਾ ਲੈ।
ਕਰ ਲੂੰ ਨਾ।
ਹਾਂਜੀ ਮੰਮੀ।
ਰੋਟੀ ਰੋਟੀ ਬਣਾ ਲੈ ਪੁੱਤ।
ਹਾਂਜੀ, ਮੈਂ ਸਬਜ਼ੀ ਬਣਾ ਲਈ ਮੰਮੀ, ਆਟਾ ਗੁੰਨਦੀ ਸੀ।
ਠੀਕ ਹੈ।
ਤੇ ਮੰਮੀ ਦੀਦੀ ਕਿੱਧਰ ਭੱਗ ਗਏ, ਦੱਸ ਕੇ ਨਹੀਂ ਗਏ?
ਲੈ ਉਹ ਤਾਂ ਕਹਿੰਦੀ ਸਟੇਟ ਕਰਾਉਣ ਜਾਨੀ ਆ ਵਾਲ, ਪਾਰਲਰ ਤੇ ਗਈ ਐ।
ਅੱਛਾ ਅੱਛਾ, ਚੱਲ ਕੋਈ ਨਾ ਮੰਮੀ, ਬਸ ਮੈਂ ਰੋਟੀ ਲੱਗ ਜਾ ਫਿਰ, ਹੁਣ ਆਟਾ ਗੁੰਨਿਆ ਪਿਆ।
ਹਾਂ, ਲੱਗ ਜਾ ਲੱਗ ਜਾ ਰੋਟੀ।
ਠੀਕ।
ਮੈਂ ਐਂ ਕਹਿੰਦੀ ਸੀ ਮੈਂ ਵੀ ਰੋਟੀ ਪਾ ਕੇ ਲਿਆਦਾ ਫਿਰ।
ਨਾ, ਹਜੇ ਨਹੀਂ ਲਿਆਉਣੀ। ਤੇ ਆ ਜਾਂਦੇ ਸਾਰਿਆਂ ਨੂੰ, ਫੇਰ ਹੀ ਖਾਵਾਂਗੇ।
ਕਾਹਤੋਂ?
ਆ ਜਾਂਦੇ ਮੂਰਤੀ ਨੂੰ ਆ ਜਾਂਦੇ ਨਾਲੇ ਤਾਂ।
ਮੈਂ ਕਿਹਾ ਤੁਸੀਂ ਗਰਮ ਗਰਮ ਖਾ ਲੈਂਦੇ।
ਨਾਲੇ ਨਾ, ਹਜੇ ਨਹੀਂ ਮੇਰਾ ਜੀ ਕਰਦਾ।
ਠੀਕ ਹੈ ਮਾਂ, ਚੰਗਾ, ਜਦੋਂ ਜੀ ਕਰਿਆ ਉਦੋਂ ਦੱਸ ਦਿਓ।
ਹੂੰ। ਹਾਂ, ਫਾਹਾ ਜਾਣਾ ਵੱਢਣੀ, ਵਧੀਆ ਵਧੀਆ ਰੋਟੀ ਬਣਾਈ।
ਮਾਂ ਤੁਸੀਂ ਆਪ ਹੀ ਤਾਂ ਕਹਿਤਾ ਵੀ ਤੂੰ ਕੰਮ ਨਿਬੇੜ ਲੈ, ਜੇ ਮੈਂ ਕੰਮ ਨਿਬੇੜ ਲਿਆ ਹੁਣ ਤੁਸੀਂ ਕਹਿੰਦੇ ਹੋ ਫਾਹਾ ਨਾ ਵੱਢ ਦੀ।
ਹਾਂ, ਫਿਰ ਆਰਾਮ ਨਾਲ ਕਰ ਲੈ ਕੰਮ।
ਨਹੀਂ ਆਰਾਮ ਨਾਲ ਹੀ ਕਰੀ ਜਾਂਦੀ ਹਾਂ, ਫਿਰ ਹੁਣ ਆਪ ਹੀ ਤਾਂ ਕਹਿਤਾ ਵੀ ਭਈ ਬਣਾ ਲਾ ਰੋਟੀ ਗਰਮ ਗਰਮ।
ਓਏ ਜਸ਼ਨ, ਬਾਹਰ ਆਸਾ ਕਰਦੀ ਆ ਤੂੰ ਮੂਹਰੇ।
ਚੰਗਾ ਮੰਮੀ, ਮੇਰੇ 'ਚ ਪਤਾ ਕੀ ਹੈ ਕਸੂਰ?
ਕੋਈ ਨੀ।
ਮੇਰੇ 'ਚ ਕੋਈ ਨਹੀਂ, ਬਸ ਮੇਰੀ ਗਰੀਬੀ ਦਾ ਕਸੂਰ ਹੈ।
ਹਾਂ, ਨਾ ਕੋਈ ਨੀ, ਕੋਈ ਨੀ, ਕੋਈ ਗਰੀਬੀ ਦਾ ਕਸੂਰ ਨਹੀਂ ਕੋਈ।
ਹਾਂ ਹੋਰ ਕਸੂਰ ਨਹੀਂ ਮੰਮੀ, ਨਹੀਂ ਗਰੀਬੀ ਦਾ ਹੀ ਹੈ।
ਨਹੀਂ ਨਹੀਂ। ਵਾਹਿਗੁਰੂ, ਕਿਵੇਂ ਦੋਨੇ ਜਣੀਆਂ ਪਈਆਂ ਨੇ। ਮੂਰਤ ਨੂੰ ਨੀ ਉਠਾਉਂਦੀ, ਜਸ਼ਨ ਨੂੰ ਉਠਾਉਣੀ ਆ। ਜਸ਼ਨ, ਇਹ ਜਸ਼ਨ,
ਹਾਂ ਮੰਮੀ।
ਆਏ ਗੰਡੇ ਗੁੰਡੇ ਸਾਫ਼ ਕਰ ਲੋ ਪੁੱਤ, ਪਈਆਂ ਦਾ ਕਿਵੇਂ ਟਾਈਮ ਪਾਸ ਹੋਊਗਾ?
ਮੰਮੀ ਮੈਨੂੰ ਤਾਂ ਹਜੇ ਦੋ ਮਿੰਟ ਹੋਏ, ਮੈਂ ਤਾਂ ਹੁਣ ਪਈ ਸੀ ਕੰਮ ਕਰਕੇ।
ਚਲੋ ਕਿੱਥੇ ਕਿਹੜਾ ਆਪਾਂ ਨੂੰ ਭਾਰ ਬਹੁਤ ਚੱਕਣਾ, ਪੀੜ੍ਹੀ ਤੇ ਬੈਠ ਕੇ ਗੰਢੇ ਸਮਾਰਨੇ ਨੇ।
ਮੰਮੀ ਦੀਦੀ ਤਾਂ ਸਵੇਰ ਦੀ ਵਿਹਲੀ, ਇਹਨੂੰ ਕਹਿ ਦਿੰਦੇ।
ਪਰ ਇਹਨੂੰ ਪਈ ਰਹਿਣ ਦੇ। ਟੋਕਰਾ ਚੱਕ ਲਿਆ।
ਲਿਆਉਣੀ।
ਹਾਂ,
ਮੰਮੀ ਤੁਸੀਂ ਵੀ ਰੈਸਟ ਕਰ ਲਓ।
ਕੋਈ ਨੀ, ਮੈਂ ਬੈਠੀ ਆ, ਰੈਸਟ ਹੀ ਕਰੀ ਜੰਨੀ ਆ।
ਕੋਈ ਨਾ, ਫਿਰ ਇਹ ਤਾਂ ਹੁਣ ਮੇਰੇ ਤਾਂ ਕਰਮਾਂ 'ਚ ਫਰਕ ਹੈਗਾ, ਮੈਂ ਆਪੇ ਕਰਕੇ ਆ ਜਾਊਂਗੀ। ਗਰਮੀ ਹੈ, ਤੁਸੀਂ ਜਾ ਕੇ ਪੈ ਜਾਓ ਦੀਦੀ ਕੋਲੇ ਵਗ ਜਾਓ।
ਤੁਸੀਂ ਕੁੜੇ ਗਾ ਹੈ ਬਿੰਦੇ ਝੱਟੇ ਆ ਗੱਲਾਂ ਕਹੀ ਜੰਨੀ ਆ, ਤੂੰ ਗੱਲਾਂ ਕੀ ਕਰੀ ਜੰਨੀ ਆ ਜਸ਼ਨ? ਕੰਮ ਕਹਾਂ ਨਾ ਮੈਂ ਕੋਈ?
ਹਾਂ ਫਿਰ ਮੰਮੀ। ਨਹੀਂ ਕੰਮ ਤਾਂ ਕਹਿਣਾ ਹੀ ਹੈ ਮੰਮੀ।
ਮੈਂ ਕੰਮ ਤਾਂ ਹੁਣ ਮੈਂ ਕਹੂੰਗੀ।
ਨਹੀਂ ਫਿਰ ਦੋਨਾਂ ਨੂੰਹਾਂ 'ਚ ਫਰਕ ਨਹੀਂ ਨਾ ਕਰਨਾ ਚਾਹੀਦਾ।
ਫਰਕ ਕਦੋਂ ਕਰਦੀ ਆ ਮੈਂ?
ਮੰਮੀ ਮੈਨੂੰ ਤਾਂ ਹਜੇ ਦੋ ਮਿੰਟ ਹੋਏ ਸੀ।
ਫਰਕ ਫਰਕ ਦੀ ਰਟਨ ਲਾ ਰੱਖੀ ਹੈਗੀ।
ਨਹੀਂ ਮੈਨੂੰ ਤਾਂ ਮੰਮੀ ਦੋ ਮਿੰਟ ਹੋਏ ਸੀ।
ਬਸ ਤੂੰ ਆ ਕੰਮ ਕਰ ਲੈ।
ਮੈਂ ਤਾਂ ਸਾਹ ਨਹੀਂ ਨਾ ਫਿਰ ਸਾਹ ਨਹੀਂ ਨਾ ਕੱਢਣਾ ਮਿਲਦਾ ਇਸ ਘਰ 'ਚ ਫਿਰ।
ਸਾਹ ਸੂਹ ਦੀ ਗੱਲ ਨਹੀਂ ਹੈਗੀ, ਕੰਮ ਤਾਂ ਕਰਨਾ ਹੀ ਪਊਗਾ।
ਜੇ ਤਾਂ ਮੇਰੇ ਪੇਕਿਆਂ ਤੋਂ ਵੀ ਮੰਮੀ ਤੁਹਾਡੇ ਮਨਪਸੰਦ ਦੀਆਂ ਚੀਜ਼ਾਂ ਆਉਂਦੀਆਂ ਫਿਰ ਤਾਂ ਮੇਰਾ ਵੀ ਜ਼ੋਰ ਹੁੰਦਾ, ਹੁਣ ਭਾਈ ਮੇਰਾ ਜ਼ੋਰ ਨਹੀਂ।
ਕਿਵੇਂ ਲਾ ਲਾ ਜਸ਼ਨ, ਕੰਮ ਤਾਂ ਕਰਨਾ ਹੀ ਪਊਗਾ।
ਹੂੰ ਬਸ ਮੰਮੀ ਮੈਨੂੰ ਤਾਂ ਪਤਾ ਹੀ ਹੈ, ਮੈਨੂੰ ਤਾਂ ਪਤਾ ਹੀ ਹੈ ਹੁਣ ਮੇਰਾ ਜ਼ੋਰ ਨਹੀਂ। ਚਲ ਕੋਈ ਗੱਲ ਨਹੀਂ ਮੰਮੀ, ਮੈਂ ਆਪਦਾ ਦੁੱਖ ਕਿਹਨੂੰ ਦੱਸ ਸਕਦੀ ਐ? ਛੋਟਾ ਜਿਹਾ ਮੇਰਾ ਭਰਾ ਹੈ, ਮੈਂ ਤਾਂ ਉਹਦੇ ਨਾਲ ਦੁੱਖ ਸੁੱਖ ਵੀ ਨਹੀਂ ਕਰ ਸਕਦੀ। ਚਲ ਕੋਈ ਗੱਲ ਨਹੀਂ,
ਇਸ 'ਚ ਸਾਡਾ ਕੀ ਕਸੂਰ ਹੈ ਫਿਰ?
ਚਲ ਕੋਈ ਨਾ ਮੰਮੀ, ਮੈਂ ਕਦੋਂ ਕਹਿੰਦੀ ਆ ਤੁਹਾਡਾ ਕਸੂਰ ਹੈ, ਮੇਰੇ ਕਰਮਾਂ ਦਾ। ਇਹ ਤਾਂ ਬੰਦੇ ਦੇ ਕਰਮ ਹੁੰਦੇ ਨੇ।
ਲੈ ਨਾਲੇ ਮੈਂ ਲੈ ਤੇ ਨੌ ਬਾਲਸ ਲਾ ਦਿਆਂ।
ਮੈਂ ਤਾਂ ਆਪਦੇ ਲਾ ਲਾ ਪਹਿਲਾਂ।
ਤੇ ਦੇਖਿਓ ਆਹ ਸੂਟ ਤੁਹਾਨੂੰ ਕੁੜਮਾਂ ਦਾ ਬਾਹਲਾ ਪਸੰਦ ਹੈਗਾ, ਮੋੜ ਮੋੜ ਕੇ ਇਹੀ ਪਾਈ ਜਾਂਦੇ ਹੋ।
ਬਾਹਲਾ ਹੀ ਸੋਹਣਾ ਲੱਗਦਾ ਮੈਨੂੰ ਤਾਂ।
ਅੱਜ ਤੱਕ ਦੇਖ ਲੈ ਮੰਮਾ, ਮੇਰੇ ਤਾਂ ਪੇਕਿਆਂ ਨੇ ਮਾੜੀ ਚੀਜ਼ ਨਹੀਂ ਦਿੱਤੀ ਕਦੇ ਹਨਾ।
ਹੋਰ ਹੂੰ
ਉਧਰ ਇੱਕ ਛੋਟੀ ਹੈ, ਦੇਖ ਲੈ ਉਹਦੇ ਪੇਕਿਆਂ ਦਾ ਇੱਕ ਸੂਟ ਵੀ ਨਹੀਂ ਆਇਆ ਹਨਾ।
ਕੀ ਕਰੀਏ, ਨੰਗਾ ਨਾ ਮੱਥਾ ਲੱਗ ਗਿਆ।
ਨਹੀਂ, ਦੇਖਿਓ ਮੇਰੇ ਨਹੁੰ ਕਿੰਨੇ ਵੱਧ ਗਏ ਹਨਾ, ਕਿੰਨੇ ਸੋਹਣੇ ਲੱਗਦੇ ਆ।
ਹੂੰ, ਕੰਮ ਨੀ ਨਾ ਤੂੰ ਕਰਦੀ।
ਮੈਂ ਕੰਮ ਨਹੀਂ ਕਰਦੀ ਮੰਮੀ ਹੁਣ, ਵਿਹਲੀ ਹੁੰਦੀ ਹਾਂ ਨਾ ਤਾਂ ਕਰਕੇ।
ਹਾਂ, ਕਰੇ ਨਾ ਕਰ, ਕਰੇ ਨਾ ਕਰ, ਆਪੇ ਕਰਿਆ ਕਰੂਗੀ।
ਫਿਰ ਫਿਰ ਉਹ ਕੰਮ ਕਰਨ ਵਾਸਤੇ ਲਿਆਂਦੀ ਐ, ਲੈਣ ਦੇਣ ਨੂੰ ਤਾਂ ਕੁਛ ਹੈ ਨਹੀਂ, ਕੰਮ ਵੀ ਨਹੀਂ ਕਰ ਸਕਦੀ।
ਹਾਂ, ਹੋਰ ਕੰਮ ਤਾਂ ਕਰੂਗੀ, ਜਮਾ ਨਾ ਕਰਿਆ ਕਰ, ਬੈਠੀ ਰਹਿ ਕਰ,
ਜੇ ਤੁਸੀਂ ਮੈਨੂੰ ਚੱਲੀਏ ਮੰਮੀ ਆਪਾਂ ਬਾਜ਼ਾਰ, ਨਾਲੇ ਮੈਂ ਤੁਹਾਨੂੰ ਸੂਟ ਦਵਾ ਲਿਆਉਂਗੀ, ਨਾਲੇ ਮੈਂ ਆਪਦਾ ਲਿਆਉਂਗੀ, ਉਹਨੂੰ ਆਪਾਂ ਦੱਸ ਦੂੰਗੀ।
ਬਾਜ਼ਾਰ ਬਜ਼ੂਰ ਚ ਘੁੰਮਿਆ ਕਰ। ਦੱਸ ਦੇਂਗੇ ਉਹਨੂੰ, ਪਤਾ ਤਾਂ ਲੱਗ ਜੂਗਾ ਉਹਨੂੰ।
ਕੋਈ ਤੁਹਾਡੀ ਪੇਟੀ 'ਚ ਪਿਆ ਹੋਊਗਾ ਜਿਹੋ ਜਿਹੇ ਉਹਦੇ ਪੇਕਿਆਂ ਦੇ ਆਉਂਦੇ ਆ, ਉਹੋ ਜਿਹਾ ਉਹਨੂੰ ਕੱਢ ਕੇ ਦੇ ਦੀ, ਕਹਿੰਦੀ ਭਈ ਆਹ ਤੂੰ ਸਵਾ ਲੈ,
ਚੰਗਾ।
ਐਂ ਕਰ ਲਾਂਗੇ।
ਹਾਂ।
ਸਫਾਈ ਕਰੀ ਜਾਂਦੇ ਆ?
ਹਾਂਜੀ, ਇਹ ਚਾਦਰਾਂ ਦੀਆਂ ਝਾੜਦੀ ਸੀ। ਆ ਗਏ ਤੁਸੀਂ?
ਹਾਂ ਹਾਂ।
ਚਾਹ ਬਣਾ ਕੇ ਲਿਆਣਾ ਤੁਹਾਨੂੰ
ਨਾ ਨਾ, ਮੈਂ ਤਾਂ ਹੁਣੀ ਵੀ ਗਿਆ ਜਾ ਕੋਲ।
ਜੀ? ਮੈਂ ਨਾ ਤੁਹਾਨੂੰ ਐਂ ਦੱਸਦੀ ਸੀ ਵੀ ਆਪਾਂ ਹਾਂ ਨਿਮਾਣੀ ਦਾ ਤਿਉਹਾਰ ਨਹੀਂ ਆਉਂਦਾ ਹੁਣ ਮੂਹਰੇ, ਮੰਮੀ ਕਹਿੰਦੀ ਵੀ ਆਪਦੇ ਪੇਕਿਆਂ ਤੋਂ ਵੀ ਸਮਾਨ ਮੰਗਾ, ਵੀ ਨਾਲੇ ਕੂਲਰ ਵਗੈਰਾ ਮੰਗਾ ਤੇ ਵੀ ਨਾਲੇ ਸਾਰਿਆਂ ਦਾ ਕੱਪੜਾ ਲੀੜਾ।
ਹਾਂ ਹਾਂ ਠੀਕ ਆ।
ਵੀ ਹੁਣ ਤੁਸੀਂ ਐਂ ਦੇਖੋ ਵੀ ਆਪਣੇ ਕੌਣ ਆ ਕਰਨ ਵਾਲਾ, ਵੀ ਲਾਵਾ ਜਵਾਕ, ਉਹ ਕਿਹੜਾ ਵਿਚਾਰਾ ਕੰਮ ਤੇ ਲੱਗਿਆ ਹਜੇ।
ਨਾ ਨਾ, ਉਹਨੂੰ ਫੋਨ ਕਰੀ ਨਾ ਉਹਨੂੰ।
ਉਹ ਤਾਂ ਮੈਂ ਫੋਨ ਕਰ ਵੀ ਦਿੱਤਾ ਤੇ ਲਾਵਾ ਆ ਵੀ ਗਿਆ ਸੀ, ਮੈਂ ਤੁਹਾਨੂੰ ਦੱਸਿਆ ਨਹੀਂ।
ਅੱਛਾ।
ਤੇ ਲਾਵਾ ਅੱਜ ਹੀ ਆ ਕੇ ਮੁੜਿਆ ਗਾ ਤੇ ਮੰਮੀ ਵੀ ਬਾਹਲਾ ਬੋਲੀ ਲਵ ਦੇ ਸਾਹਮਣੇ ਵੀ ਬੱਚੇ ਦਾ ਮਨ ਨਹੀਂ ਦੁਖੀ ਹੁੰਦਾ, ਵੀ ਜੇ ਕੋਈ ਕਰਨ ਵਾਲਾ ਹੁੰਦਾ, ਮਾਂ ਪਿਓ ਹੁੰਦਾ ਤਾਂ ਮੈਂ ਉਹਨੂੰ ਕਹਿੰਦੀ, ਵੀ ਹੁਣ ਮੈਂ ਕਿਹਨੂੰ ਕਹਾਂ।
ਤੇ ਮੈਂ ਕਰਦਾ ਮੰਮੀ ਨਾਲ ਗੱਲ, ਨਾਲੇ ਬਾਈ ਨਾਲ ਕਰਦਾ ਗੱਲ ਮੈਂ।
ਹਾਂ ਵੀ ਐਂ ਥੋੜੀ ਹੁੰਦਾ। ਤੇ ਦੀਦੀ ਨੇ ਵੀ ਬਾਹਲਾ ਕੁਛ ਕਿਹਾ ਵੀ ਦੀਦੀ ਨੇ ਵੀ ਨਹੀਂ ਐਂ ਦੇਖਿਆ ਵੀ ਉਹ ਇੱਕ ਛੋਟਾ ਬੱਚਾ ਵਿਚਾਰਾ ਕਿੱਥੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੂ।
ਨਾ, ਮੈਂ ਕਰਦਾ ਬਾਈ ਨਾਲ ਗੱਲ, ਕੀ ਐਵੇਂ ਕਹਿੰਦੇ ਨੇ ਉਹ।
ਹਾਂ ਵੀ ਤੁਸੀਂ ਐਂ ਕਹੋ ਵੀਰੇ ਨੂੰ ਵੀ ਦੀਦੀ ਨੂੰ ਤਾਂ ਸਮਝਾਉਣਗੇ, ਚੱਲ ਮੰਮੀ ਤਾਂ ਨਹੀਂ ਸਮਝਦੇ, ਵੀ ਘੱਟੋ ਘੱਟ ਦੀਦੀ ਤਾਂ ਐਂ ਸਮਝੇ ਵੀ ਇਹਨਾਂ ਦੇ ਕੋਈ ਕਰਨ ਵਾਲਾ ਨਹੀਂ, ਵਿਚਾਰੇ ਕਿੱਥੋਂ ਦੇਣ।
ਉਹ ਮੰਮੀ ਉਹਦੇ ਪਿੱਛੇ ਲੱਗੀ ਹੋਈ ਹੈ ਨਾ।
ਦੋਨਾਂ ਜਾਣੀਆਂ ਨੇ ਏਕਾ ਕਰ ਰੱਖਿਆ।
ਇੱਕ ਹਾਂ, ਇੱਕ ਗੱਲ ਹੈ ਨਾ ਦੋਵਾਂ ਦੀ।
ਤੁਸੀਂ ਬਾਈ ਨੂੰ ਤਾਂ ਫੋਨ ਕਰਕੇ ਮਾੜਾ ਜਿਹਾ ਦੱਸੋ।
ਬਸ ਕਰ ਦਿੰਦਾ ਮੈਂ ਫੋਨ ਕਰ। ਮੈਂ ਤੇਰੇ ਨਾਲ ਪਰਵਾਹ ਨਾ ਕਰਿਆ ਕਰ ਇਹਨਾਂ ਦੀ, ਤਾਂ ਬੋਲੀ ਜਾਣਗੇ।
ਤੁਸੀਂ ਤਾਂ ਜੀ ਕੰਮ ਤੇ ਵਗ ਜਾਂਦੇ ਹੋ,
ਫਿਰ ਤੂੰ ਮੈਨੂੰ ਪਹਿਲਾਂ ਮੈਨੂੰ ਦੱਸ ਦਿਆ ਕਰਨਾ ਕਿਵੇਂ ਬੋਲਦੇ, ਮੈਂ ਆਪੇ ਉਹ ਕਰ ਦੂੰਗਾ ਬਸ।
ਮੈਨੂੰ ਐਂ ਹੁੰਦਾ ਵੀ ਘਰੇ ਕਲੇਸ਼ ਪੈ ਜੂਗਾ।
ਮੈਂ ਬਾਈ ਨੂੰ ਫੋਨ ਕਰ ਦਾਂਗਾ, ਕਹਿੰਦਾ ਉਹਨੂੰ ਮੈਂ।
ਕਰੋ ਤੁਸੀਂ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਬਾਈ। ਮੈਂ ਤਾਂ ਇਹ ਕਹਿੰਦਾ ਸੀਗਾ, ਉਹ ਭਾਬੀ ਕਹਿੰਦੀ ਹੁੰਦੀ ਇਹਨਾਂ ਨੂੰ ਕਿ ਲਵ ਤੋਂ ਸਮਾਨ ਮੰਗਾਓ ਫਲਾਨਾ ਵਾ ਅਲਮਾਰੀ ਦਾ। ਹਾਂ, ਤੈਨੂੰ ਪਤਾ ਹੀ ਆ ਕਿ ਤੰਗ ਕਰਦੇ ਆ ਦੋਵੇਂ, ਤੇ ਉਹ ਕਿੱਥੋਂ ਲਾਊਗੀ, ਕਿੱਥੋਂ ਦੇ ਦੋ ਦੋ ਉਹ ਸਮਾਨ। ਮੈਨੂੰ ਤਾਂ ਪਤਾ ਹੀ ਆ, ਜਦੋਂ ਤੂੰ ਆਪਦੇ ਕੋਲੋਂ ਪੈਸੇ ਦੇ ਕੇ ਕਹਿੰਦਾ ਸੀਗਾ ਕਿ ਹਾਂ ਮੇਰੇ ਸਹੁਰੇ ਨੇ ਦਿੱਤਾ ਗਾ। ਮੈਨੂੰ ਸਾਰੀ ਗੱਲ ਪਤਾ ਤੇਰਾ। ਐਵੇਂ ਨਾ ਇਹ ਪਰਦੀਆਂ ਮਾਰੀ ਜਾਂਦੀ ਆ ਉਹ ਬੈਠੀ ਤੇ ਕਰਦੇ ਫੋਨ ਉਹਨੂੰ, ਫਿਰ ਕਹਿਣਗੇ ਮੇਰੇ ਸਾਡੇ ਪਰਦੇ ਖੋਲ ਉੱਤੇ। ਠੀਕ ਆ।
ਮੈਂ ਕਰਤਾ ਫੋਨ।
ਠੀਕ ਹੈ ਜੀ। ਨਹੀਂ, ਮੇਰੀ ਗੱਲ ਸੁਣਿਓ, ਜਦੋਂ ਦੀਦੀ ਆਪ ਹੈ ਸਮਾਨ ਲੈਂਦੀ ਸੀ ਆਪਣੇ ਘਰੋਂ ਪੈਸੇ ਲੈ ਕੇ, ਫਿਰ ਦੀਦੀ ਨੂੰ ਮੈਨੂੰ ਕਹਿੰਦਾ ਕੋਈ ਹੱਕ ਬਣਦਾ?
ਉਹਨੇ ਸੀ ਨਾ ਕਿ ਮੰਮੀ ਉਹਦਾ, ਹਾਂ, ਕਿ ਮੰਮੀ ਉਹਦਾ ਕੱਲੀ।
ਵੀ ਇਹਨਾਂ ਨੂੰ ਪਤਾ ਨਹੀਂ, ਹਾਂ ਵੀ ਜਾਂ ਇਹਨਾਂ ਨੂੰ ਪਤਾ ਨਹੀਂ ਵੀ ਉਹ ਮੈਂ ਇੱਥੇ ਪੈਸੇ ਲੈ ਕੇ ਸਮਾਨ ਲਿਆਉਂਦੀ ਸੀ।
ਹੂੰ, ਆਹੋ।
ਫਿਰ ਮੇਰੀ ਗੱਲ ਸੁਣੋ ਜੀ, ਮੈਨੂੰ ਕੀ ਡਰ ਮਾਰਿਆ, ਮੈਂ ਕਹਿ ਦਿੰਦੀ ਹਾਂ ਵੀ ਦੀਦੀ ਘੱਟੋ ਘੱਟ ਮੈਂ ਤੁਹਾਡੇ ਵਾਂਗੂ ਤਾਂ ਨਹੀਂ ਕਰਿਆ।
ਉਹ ਚਲ ਬਾਈ ਆਪੀ ਸਮਝਾ ਦੂਗਾ ਵੀ ਤੁਸੀਂ ਕਾਹਦੇ ਵਾਸਤੇ ਲੜਨਾ ਗਾ।
ਤੁਹਾਨੂੰ ਪਤਾ ਨਹੀਂ, ਤੁਸੀਂ ਤਾਂ ਕੰਮ ਤੇ ਭੱਜ ਜਾਂਦੇ ਹੋ, ਮੈਨੂੰ ਪਤਾ ਕਿੰਨਾ ਜਿਉਣਾ ਹਰਾਮ ਕਰ ਰੱਖਿਆ ਇਹਨਾਂ ਨੇ ਮੇਰਾ।
ਚਲ
ਸਾਰਾ ਦਿਨ ਮੰਮੀ ਤੇ ਦੀਦੀ ਵਿਹਲੀਆਂ ਰਹਿੰਦੀਆਂ ਨੇ।
ਇੱਕ ਵਾਰੀ ਕੰਨਾਂ ਵਿੱਚ ਦੀ ਕੱਢਦੀ।
ਮੈਂ ਚਲੋ ਠੀਕ ਹੈ ਜੀ, ਚੱਲ ਤੁਸੀਂ ਨਾ ਬੋਲਿਓ ਚੰਗਾ।
ਹਾਂ, ਫਿਰ ਦੁਆ ਨਹੀਂ ਬੋਲਦੇ ਤੈਨੂੰ, ਦੁਆ ਬੋਲਦੀ ਨਹੀਂ ਉਹ।
ਠੀਕ ਹੈ ਜੀ, ਚੱਲ ਤੁਸੀਂ ਨਾ ਬੋਲਿਓ। ਨਹੀਂ, ਮੈਂ ਕਦੇ ਹੁਸ਼ਿਆਰੀ ਤਾਂ ਨਹੀਂ ਕਰੀ।
ਹਾਂ,
ਮੇਰੇ ਤਾਂ ਦੇਖ ਭਰਾ ਗਰੀਬੀ ਦੇ ਵਿੱਚ ਹੈ। ਦੀਦੀ ਜਾਣੇ ਕਿੱਧਰੋਂ, ਸੁਣ ਕੇ ਜਾਇਓ, ਬਹਿ ਜਾਓ।
ਮੈਂ ਮਾੜਾ ਜਿਹਾ ਕੰਮ ਕਰਨ ਜਾਂਦੀ ਸੀ।
ਨਾ ਨਾ ਦੀਦੀ, ਕੰਮ ਤਾਂ ਮੈਂ ਆਪੇ ਕਰ ਲੂੰ, ਤੁਸੀਂ ਉੱਥੇ ਬੈਠੋ,
ਕੰਮ ਤਾਂ ਇਹ ਆਪੇ ਕਰ ਲੂਗੀ, ਹੁਣ ਤੂੰ ਗੱਲ ਸੁਣ ਜਾ।
ਸੁਣ ਕੇ ਜਾਓ ਗੱਲ, ਫੇਰ ਜਾਇਓ। ਹੁਣ ਕਿੱਧਰ ਭੱਜਦੇ ਹੋ? ਮੰਮੀ ਚਲੋ ਮੰਨਿਆ ਅਸੀਂ ਗਰੀਬ ਹੈ, ਮੇਰੇ ਭਰਾ ਨੇ ਜੋ ਵੀ ਲਿਆਂਦਾ ਵਿਚਾਰੇ ਨੇ ਘਰੋਂ ਲਿਆਂਦਾ, ਜਿਹੇ ਜਿਹਾ ਨਾਨਕਿਆਂ ਨੇ ਦੇ ਕੇ ਤੋਰਤਾ ਮੈਂ ਲਿਆਈ।
ਹਾਂ
ਮੈਂ ਵੀ ਦੀਦੀ ਵਾਂਗੂ ਆਪਦੇ ਬੰਦੇ ਤੋਂ ਪੈਸੇ ਲੈ ਕੇ ਬਾਜ਼ਾਰ ਚ ਆਉਂਦੀ ਆਉਂਦੀ ਲਿਆ ਕੇ ਕਹਿ ਸਕਦੀ ਸੀ ਵੀ ਆਹ ਮੰਮੀ ਮੈਂ ਪੇਕਿਆਂ ਤੋਂ ਲਿਆਈ ਹਾਂ। ਮੈਨੂੰ ਕਿਹੜਾ ਔਖਾ ਸੀ, ਮੇਰਾ ਬੰਦਾ ਕਿਹੜਾ ਪੈਸੇ ਨਾ ਦਿੰਦਾ। ਪਰ ਮੈਂ ਕਦੇ ਹੁਸ਼ਿਆਰੀ ਨਹੀਂ ਕਰੀ। ਮੈਂ ਹਮੇਸ਼ਾ ਐ ਸੋਚਿਆ ਵੀ ਜਿਹੋ ਜਿਹਾ ਮੇਰੇ ਕੋਲੇ ਹੈਗਾ ਉਹ ਸਭ ਨੂੰ ਪਤਾ ਹੈ, ਪਤਾ ਹੀ ਹੁੰਦਾ ਆਂਢ ਗੁਆਂਢ ਨੂੰ, ਸ਼ਰੀਕੇ ਨੂੰ ਵੀ ਇਹਦੇ ਪੇਕਿਆਂ 'ਚ ਕਿੰਨੀ ਕੁ ਪਹੁੰਚ ਹੈ। ਹੁਣ ਮੈਂ ਕਦੇ ਨਹੀਂ ਦਿਖਾ ਕੇ ਨਾ ਕਰਿਆ। ਤੇ ਦੀਦੀ ਨੇ ਸਾਰਾ ਕੁਛ ਆਉਂਦੀ ਹੋਈ ਨੇ ਬਾਜ਼ਾਰ 'ਚੋਂ ਲੈ ਲੈਣਾ, ਆ ਕੇ ਤੁਹਾਨੂੰ ਕਹਿਣਾ ਵੀ ਮੇਰੇ ਪੇਕਿਆਂ ਨੇ ਭੇਜੇ।
ਹੈ ਕੁੜੇ ਮੂਰਤੀ, ਮੈਨੂੰ ਤਾਂ ਕੋਈ ਪਤਾ ਹੀ ਨਹੀਂ ਹੈ ਕੋਈ ਗੱਲ ਦਾ।
ਫਿਰ ਹੁਣ ਭਾਈ ਮੈਂ ਤਾਂ ਦੇਖ ਮਾਂ ਦੇ ਪੇਕਿਆਂ ਦੀ ਫੁੱਕ ਬਣਾਉਣੀ ਸੀ ਭਾਈ, ਇਹ ਉਵੇਂ ਕਰ ਲੈਂਦੀ।
ਫੁੱਕੇ ਕਾਹਦੀ ਹੈ?
ਹਾਂ, ਇਹ ਕਰ ਲੈਂਦੀ। ਮੈਂ ਕਿਹਾ ਨਾ, ਮੈਂ ਕਿਹਾ ਤੇ ਪੇਕਿਆਂ ਦਾ ਨੱਕ ਨੀਵਾਂ ਕਰਾਂ, ਮੈਂ ਤਾਂ ਕੋਈ ਕੋਈ ਚੋਰੀ ਨਹੀਂ ਹੈਗੀ ਭਾਈ, ਆਪਦੇ ਬੰਦੇ ਤੋਂ ਲੈ ਕੇ ਲਿਆਉਂਦੀ, ਇਹ ਲੈ ਲੈਂਦੀ ਆਪਦੇ ਬੰਦੇ ਤੋਂ ਪੈਸੇ।
ਇਹ ਤਾਂ ਚੋਰੀ ਹੈ। ਹਾਂ, ਇਹ ਨਹੀਂ ਚੋਰੀ, ਚੋਰੀ ਹੈ। ਹਾਂ, ਇਹਦਾ ਦੇਖ ਨਿਆਣੀ, ਇਹ ਨਿਆਣੀ ਦੇਖੋ, ਕੋਈ ਹੈ ਨਹੀਂ ਸੀ ਇਹਦੇ ਅੱਗਾ ਪਿੱਛਾ, ਜਿੰਨਾ ਵੀ ਤੰਦ ਫੁੱਲ ਹੈਗਾ ਸੀ ਇਹਦਾ ਭਰਾ ਲੈ ਕੇ ਪਹੁੰਚਿਆ।
ਚੱਲ ਭਾਈ ਦੇਖ ਹੁਣ।
ਤੂੰ ਮੇਰੇ ਨਾਲ ਠੱਗੀਆਂ ਕਰੀ ਗਈ ਕੁੜੇ।
ਮੰਮੀ ਜਿਹਨੇ ਧੀ ਦੇਤੀ ਨਾ ਪਿੱਛੇ ਕੁਛ ਨਹੀਂ ਬਾਕੀ ਬਚਿਆ। ਅੱਛਾ ਦੂਜੀ ਗੱਲ, ਜਿੰਨੀ ਪਹੁੰਚ ਹੁੰਦੀ ਹੈ ਪੇਕਿਆਂ 'ਚ ਉਹ ਪਹੁੰਚ ਤੋਂ ਜ਼ਿਆਦਾ ਦਿੰਦੇ ਆ ਧੀਆਂ ਨੂੰ।
ਸਾਡੇ ਪੇਕਿਆਂ ਨੇ ਤਾਂ ਭਾਈ ਬਥੇਰਾ ਦਿੱਤਾ ਹੈ। ਹੈਂ ਤੇ ਹਾਂ,
ਚੱਲ ਮੰਮੀ ਫਿਰ ਤੁਹਾਡੇ ਚ ਪਹੁੰਚ ਸੀ, ਉਹਨਾਂ ਨੇ ਦੇਤਾ, ਸਾਡਿਆਂ 'ਚ ਹੈ ਨਹੀਂ ਵੀ ਸਾਡਿਆਂ ਨੂੰ ਤੁੰਨਣਾ ਨਹੀਂ ਚਾਹੀਦਾ।
ਮੈਂ ਤੁੰਨ ਦੀ ਤਾਂ ਨਹੀਂ, ਮੈਂ ਤਾਂ ਕਿਹਾ ਸੀ ਜਿੰਨਾ ਕੁਛ ਦੇ ਗਿਆ ਤੇਰਾ ਭਰਾ, ਮੈਂ ਦੁਹਰਾਈ ਗੱਲ
ਮੰਮੀ ਇਹ ਤੁੰਨਣਾ ਨਹੀਂ ਹੁੰਦਾ। ਹੁਣ ਤਾਂ ਤੁਸੀਂ ਮੁੱਕਰਦੇ ਹੋ, ਹਰਾਈ ਤਾਂ ਕਿਉਂ, ਬੱਚਿਆਂ ਨੂੰ ਤਾਂ ਬੈਠਣ ਜੋਗਾ ਨਹੀਂ ਛੱਡਿਆ ਤੁਸੀਂ।
ਨਾ ਦੁਹਰਾਈ ਗੱਲ। ਲੈ, ਮੈਂ ਤਾਂ ਕੁਛ ਵੀ ਨਹੀਂ ਕਿਹਾ ਨਾ।
ਨਾਲੇ ਮੰਮੀ ਉੱਚਾ ਹੋਣ ਨੂੰ ਕਿਹਦਾ ਜੀ ਨਹੀਂ ਕਰਦਾ, ਸਾਡਾ ਜੀ ਨਹੀਂ ਕਰਦਾ।
ਨਾਲੇ ਮੈਨੂੰ ਕਹਿੰਦੀ ਹੁੰਦੀ ਸੀ ਮਾਂ ਵੀ ਜਸਨ ਦੇ ਪੇਕੇ ਕੁਛ ਨਹੀਂ ਦਿੰਦੇ, ਕੁਛ ਨਹੀਂ ਦਿੰਦੇ, ਫਿਰ ਮਗਰੀ ਮੈਂ ਕਹਿ ਦਿੰਦੀ ਸੀ।
ਜਿਹੜਾ ਫਿਰ ਇਹਨੇ ਤੇਰੇ ਪੁੱਤ ਦੀ ਕਮਾਈ ਚੋਂ ਲਿਆ ਲਿਆ ਕੇ ਦਿੱਤਾ, ਉਹ ਹੁਣ ਖੁਸ਼ ਹੋ ਕੇ ਵਰਤ। ਅਗਲੀ ਨੇ ਤਾਂ ਪੇਕਿਆਂ ਦੀ ਠੁੱਕ ਬਣਾ ਲਈ, ਤੈਨੂੰ ਤਾਂ ਬੁੱਧੂ ਬਣਾਤਾ ਨਾ, ਤੂੰ ਤਾਂ ਉੱਲੂ ਬਣ ਕੇ ਰਹਿ ਗਈ।
ਫਿਰ ਬੁੜੀਆਂ ਨੂੰ ਤਾਂ ਅਗਲਾ ਉੱਲੂ ਬਣਾ ਦਿੰਦਾ ਹੁੰਦਾ।
ਬਣਾ ਦਿੰਦਾ, ਫਿਰ ਮੈਨੂੰ ਤੰਗ ਕਰਨਾ ਸੀਗਾ।
ਹਾਂ,
ਮੈਂ ਵੀ ਬਣਾ ਸਕਦੀ ਸੀ ਕਹੇ ਤਾਂ, ਹੁਣ ਮੈਂ ਵੀ ਮੇਰੇ ਬੰਦੇ ਦੀ ਕਮਾਈ ਚੋਂ ਲਿਆ ਕੇ ਧਰ ਦਿਆ ਕਰੂੰ ਤੇਰੇ ਮੂਹਰੇ।
ਆਹੀ ਕਰਿਆ ਕਰੋ ਦੋਨੇ ਜਣੀਆਂ,
ਹਾਂ, ਹੋਰ ਕੀ ਹੈ ਫਿਰ ਮੰਮੀ, ਇਹੀ ਲੋਟ ਆਉਂਦਾ ਅਗਲਾ ਵੀ ਜਿਹੜਾ ਕੋਈ ਆਪ ਹੈ ਨੂੰਹਾਂ ਨੂੰ ਤੰਗ ਕਰਦਾ, ਫਿਰ ਨੂੰਹਾਂ ਮਰਦੀਆਂ, ਹੋਰ ਕੀ ਕਰਨ, ਅੱਕ ਤਾਂ ਚੱਬਣਾ ਹੀ ਪੈਂਦਾ।
ਆਹੀ ਕਰਿਆ ਕਰੋ। ਹਾਂ, ਰਿਵਾਜ ਹੀ ਐ ਹੋ ਗਿਆ ਹੁਣ ਤਾਂ।
ਹੂੰ ਚੱਲ ਮੰਮੀ, ਹੁਣ ਮੇਰੀ
ਚੱਲ ਜਸ਼ਨ।
ਹਾਂ, ਮੇਰੇ
ਗੱਲ ਸੁਣੋ, ਗਾਹਾਂ ਨੂੰ ਤੁਸੀਂ ਨਾ ਇਹੋ ਜਿਹੀ ਗਲਤੀ ਕਰਿਓ, ਸਾਨੂੰ ਤੁੰਨਿਓ ਨਾ, ਉਹ ਤੁਹਾਡੇ ਪੁੱਤ ਦੀ ਕਮਾਈ ਪੇਕਿਆਂ ਵਾਸਤੇ ਵਰਤ।
ਮੇਰੇ ਪੁੱਤਾਂ ਦੀ ਕਮਾਈ ਉਹਦੇ ਪੇਕੇ ਵਰਤੀ ਜਾਂਦੇ, ਨਾਲ ਉਹਦੇ ਪੇਕੇ ਵਰਤੀ ਜਾਂਦੇ। ਚੱਲ
ਮੇਰੇ ਨੇ ਤਾਂ ਕੋਈ ਵਰਤੀ ਨਹੀਂ ਮੰਮੀ, ਮੈਂ ਤਾਂ ਤੁਹਾਡੇ ਸਾਹਮਣੇ ਆ, ਜਵਾਕ ਜਿਹਾ ਜਿਹਾ ਸੀਗਾ ਲੈ ਕੇ।
ਮੇਰੇ ਨੇ ਕਰਤੀ, ਮੈਂ ਤਾਂ ਜਮਾ ਨਹੀਂ ਮੁੱਕਰਦੀ ਭੈਣੇ, ਕੁੱਕ ਬਣਾਈ ਆ ਉਹਦੇ ਪੇਕਿਆਂ ਦੀ, ਐਂ ਬਣਾਉਂਗੀ
ਐ ਠੁੱਕ ਬੰਦੀ ਹੁੰਦੀ ਐ।
ਐਂ ਬਣਾਉਂਗੀ।
ਚੱਲ ਜਸ਼ਨ, ਮੈਥੋਂ ਗਲਤੀ ਹੋ ਗਈ ਭਾਈ, ਮੈਂ ਤਾਂ ਆਪਦੇ ਪੇਕਿਆਂ ਦੇ ਹਿਸਾ- ਹਿਸਾਬ ਨਾਲ ਤੁਹਾਨੂੰ ਕਹੀ ਗਈ ਹੈ ਜਾਂ ਮੇਰੇ ਸਰੀਕੇ ਨੂੰ ਦੇਖ ਕੇ।
ਐ ਨਹੀਂ ਹੁੰਦਾ ਮੰਮੀ।
ਚੱਲ ਹੁਣ ਮੈਥੋਂ ਗਲਤੀ ਹੋ ਗਈ ਭਾਈ, ਚੱਲ ਹੁਣ ਤੂੰ ਮੈਨੂੰ ਮਾਫ ਕਰ।
ਚੱਲ ਮੰਮੀ, ਮਾਫੀ ਵਾਲੀ ਤਾਂ ਕੋਈ ਗੱਲ ਨਹੀਂ, ਪਰ ਨਾ ਤਾਂ ਐ ਦੇਖੇ ਵੀ ਸ਼ਰੀਕੇ 'ਚ ਨਾ ਸਾਡਾ ਉਹ ਹੋਵੇ, ਨਾ ਐ ਦੇਖੇ ਵੀ ਮੇਰੇ ਪੇਕੇ ਬਾਹਲਾ ਦਿੰਦੇ ਆ। ਇਹ ਤਾਂ ਅੱਡ ਅੱਡ ਪਰਿਵਾਰ ਦੀ ਕਹਾਣੀ ਹੁੰਦੀ ਹੈ, ਕਿਸੇ 'ਚ ਪਹੁੰਚ ਜ਼ਿਆਦੇ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ, ਪਰ ਰੀਸ ਨਹੀਂ ਹੁੰਦੀ ਮੰਮੀ ਕਿਸੇ ਦੀ। ਤੂੰ ਐਂ ਦੇਖ।
ਚੱਲ ਜਸ਼ਨ, ਛੱਡ ਖੜਾ, ਮੰਮੀ ਦਾ ਬੀਪੀ ਵੱਧਦਾ, ਇਹਨੂੰ ਪਤਾ ਨਹੀਂ ਲੱਗਦਾ ਕੁਛ। ਆ ਦੇਖ ਇਹਨੂੰ ਤਾਂ ਕਿਵੇਂ ਕਰਕੇ ਸਿਰ ਗਈ, ਇੱਥੇ ਗੱਲ ਪੈ ਜੂਗੀ।
ਚੱਲ ਕੋਈ ਨਾ ਦੀਦੀ, ਪਰ ਕਸਰ ਤੁਸੀਂ ਵੀ ਨਹੀਂ ਛੱਡੀ, ਹੁਣ ਤੁਹਾਡਾ ਤੁਹਾਨੂੰ ਪਤਾ ਲੱਗ ਗਿਆ ਨਾ, ਤੁਸੀਂ ਤਾਂ ਹੈ ਜੇ ਕਰ।
ਚੱਲ ਚੱਲ ਕੋਈ ਨਹੀਂ, ਕੋਈ ਨੀ। ਹਾਂ ਚੱਲ ਕੋਈ ਨਹੀਂ, ਪਿਛਲੀਆਂ ਗੱਲਾਂ ਨਹੀਂ ਛੇੜ ਦਿੰਦੇ। ਚੱਲ ਮੰਮੀ ਕੋਈ ਨੀ, ਹੋ ਗਈ ਹੋ ਗਈ, ਚੁੱਪ ਕਰ ਜਾ। ਮੈਂ ਪਾਣੀ ਲੈ ਕੇ ਆਉਂਦੀ ਹਾਂ।